हाँ जी, क्या नाम आपका?
मेरा नाम शांति है, शांति प्रधान।
अच्छा, क्या मैटर हुआ है यहाँ पर जो बहुत मोहल्ला निवासी इकट्ठे हुए हैं आज?
ਵਾਹਿਗੁਰੂ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਗੇਟ ਲਗਵਾਏ ਗਏ ਗੁਰਦੁਆਰੇ ਵਿੱਚ ਤੋਂ ਆ ਕੇ ਟਰੈਕਟਰ ਨਾਲ ਸਾਰੇ ਭੰਨ ਦਿੱਤੇ, ਤੋੜ ਦਿੱਤੇ, ਗੁੰਡਾਗਰਦੀ ਕਰਕੇ ਗਏ ਤੇ।
ਹੂੰ ਹੂੰ ਕਿਦੋਂ ਤੋੜੇ, ਕਿਹਨਾਂ ਨੇ ਤੋੜੇ?
ਹਾਂਜੀ।
ਕਿਦੋਂ ਤੋੜੇ ਹੈ?
ਕੱਲ ਤੋੜੇ ਹੈ।
ਕਿਹਨਾਂ ਵੱਲੋਂ ਤੋੜੇ ਗਏ?
ਇਹ ਸਰਪੰਚ ਵੱਲੋਂ ਤੋੜਾ ਗਿਆ।
ਅੱਛਾ।
अंदर भी जाके गुरु घर शीशा तोड़ कर आए हैं, सरपंच ने तोड़े हैं।
हम्म
हाँ, सरपंच ਨਾਲ लग के, आ, सरपंच और पंच अरुण दोनों मिलके तोड़े हैं।
तो फिर हम्म क्या मांग करते हैं आप?
बोलते गेट नहीं लगने देना।
क्यों?
कहा था गली है, गेट नहीं लगने देना। हम लोग सोच रहे हैं कि गेट लगे, कि गुरुद्वारे का है।
हम्म तो गली कैसे कह रहे हो?
हाँ जी।
गली पहले से है या?
नहीं, वो प्लाट हैगा, गली नहीं हैगी।
तो उस, उस उसमें पहले कभी अ, पिछली सरकार में जब भी कोई आए, किसी ने गली बनाई पहले कभी किसी ने?
नहीं नहीं, वो तो आप ही बनाए, गुरुद्वारे वाले आप ही बनाए गली।
अच्छा, आप ही बनाए हैं।
हाँ, आप ही बनाए।
कितनी देर से बना रहे हैं अपने आप?
बीस साल से बनी हुई, बीस साल हो गया, ਕਿਹੜਾ ਨਹੀਂ ਬਣਨ ਲੱਗਾ।
अच्छा। तो फिर ਅੱਛਾ,
ਰਜਿਸਟਰੀ ਉਹਨਾਂ ਕੋਲ ਪਈ ਹੈ, ਗੁਰਦੁਆਰੇ ਵਾਲੇ ਕੋਲ ਰਜਿਸਟਰੀ ਪਈ, ਤਬ तो कोई धक्काबाजी नहीं है।
ਕਿੰਨੇ ਬੰਦੇ ਆਏ ਹੈਗੇ ਇੱਥੇ?
ਵੀਹ ਪੱਚੀ ਬੰਦੇ ਆਏ ਸੀ, ਗੇਟ ਤੋੜੇ, अंदर गुरुद्वारा भी तोड़ कर गए हैं।
हम्म तो क्या मांग करते हैं अब?
हाँ जी। हम यही मांग करते हैं कि गेट लग गया,
गेट लगना चाहिए।
इंसाफ करो ਸਾਡੇ ਨਾਲ ਕਿ ਗੁਰਦੁਆਰੇ ਗੇਟ ਲੱਗੇ।
ਲਾ ਲਓ ਬਸ ਲੋੜ ਨਹੀਂ।
ਨਾ ਚੁੰਦੀਆਂ ਨੇ। ਕੋਈ ਵੀ ਸਰਪੰਚ, ਮੈਂਬਰ ਪੰਚਾਇਤ, ਕਿਸੇ ਨੇ ਆ ਕੇ ਇੱਕ ਰੁਪਿਆ ਨਹੀਂ ਅੱਜ ਤੱਕ ਕਿਹਾ ਵੀ ਗੁਰੂ ਘਰ। ਇਹਨਾਂ ਨੂੰ ਉਦੋਂ ਨਹੀਂ ਗੁਰੂ ਘਰ ਨਜ਼ਰ ਆਇਆ, ਅੱਜ ਗੁਰੂ ਘਰ ਦੀ ਜੋ ਉਸਾਰੀ ਹੋ ਗਈ ਹੈ, ਸੰਗਤ ਵਾਸਤੇ ਅਸੀਂ ਕਹਿੰਦੇ ਜਗ੍ਹਾ ਖੁੱਲੀ ਕਰਦੀ ਹੈ ਤੇ ਇਹਨਾਂ ਨੂੰ ਗੇਟ ਹਟਾਣੇ ਵੀ ਆ ਗਏ।
ਤੁਸੀਂ ਬੋਲੋ ਆ ਕੇ। ਜਦੋਂ ਵੋਟਾਂ ਆਉਂਦੀਆਂ ਉਦੋਂ ਤਾਂ ਘਰਾਂ ਦੇ ਵਿੱਚ ਹੱਥ ਪੈਰ ਜੋੜਦੇ ਆਉਂਦੇ ਆ।
ਦੇਖੋ ਜੀ, ਮੈਂ ਸਭ ਤੋਂ ਵੱਡੀ ਗੱਲ ਕਰਦਾ, ਜਿੰਨੇ ਵੀ ਗੇਟ ਹਟਾਇਆ, ਕੱਲ ਨੂੰ ਕਿਸੇ ਦੇ ਘਰ ਵੀ ਗੇਟ ਹਟਾ ਕੇ ਤੇ ਕਬਜ਼ਾ ਕਰ ਲੈਣਗੇ। ਜੇ ਇੱਕ ਦੀ ਇਹ ਵਰਤਦੇ ਨੇ ਕੋਈ ਚੀਜ਼, ਇਹ ਕਹਿੰਦੇ ਸਾਰਿਆਂ ਦੀ ਵਰਤੀ ਚੱਲੀਏ।
ਹਾਂਜੀ।
ਮੇਰਾ ਇੱਕ ਸਵਾਲ ਹੈ ਜੀ ਪੁਲਿਸ ਪ੍ਰਸ਼ਾਸਨ ਨੂੰ ਵੀ ਜੇ ਇੱਥੇ ਕੋਈ ਕਾਗਜ਼ਾਂ ਵਿੱਚ ਜਾਂ ਕਿਸੇ ਤਰ੍ਹਾਂ ਦੀ ਕੋਈ ਕਮੀ ਪੇਸ਼ੀ ਵੀ ਸੀਗੀ ਤੇ ਇਹਨਾਂ ਦਾ ਬੰਦਿਆਂ ਦਾ ਕੰਮ ਸੀਗਾ ਵੀ ਥਾਣੇ ਜਾਣਾ ਜਾਂ ਕੋਰਟ ਜਾਣਾ।
ਹੂੰ ਹੂੰ ਬਿਲਕੁਲ।
ਬਿਲਕੁਲ ਨਾ ਜੀ। ਤੇ ਪਰ ਇਹਨਾਂ ਨੇ ਇਸ ਤਰ੍ਹਾਂ ਆਪ ਟਰੈਕਟਰ ਲਿਆ ਕੇ, ਹਥਿਆਰ ਲਿਆ ਕੇ, ਤੁਹਾਨੂੰ ਵੀਡੀਓ ਦਵਾਂਗੇ, ਉਹਦੇ ਵਿੱਚ ਤੁਸੀਂ ਦੇਖੋਗੇ ਪਿਸਤੌਲਾਂ ਵੀ ਸੀਗੀਆਂ ਉਹਨਾਂ ਦੇ ਕੋਲ।
ਅੱਛਾ।
ਤੇ ਇਹ ਪੁਲਿਸ ਪ੍ਰਸ਼ਾਸਨ ਕਿਸ ਚੀਜ਼ ਦਾ ਇੰਤਜ਼ਾਰ ਕਰ ਰਿਹਾ ਵੀ ਇੱਥੇ ਦੋ ਚਾਰ ਬੰਦੇ ਮਰਨ? ਇਹੀ ਹੋ ਰਿਹਾ ਜੀ, ਹੋਰ ਤਾਂ ਕੀ ਹੋ ਰਿਹਾ।
ਇਹ ਪੁਲਿਸ ਪ੍ਰਸ਼ਾਸਨ ਦਾ ਕੰਮ ਸੀਗਾ ਇਹਨੂੰ ਹੱਲ ਕਰਨਾ।
ਤੇ ਇਹਨਾਂ ਦਾ ਫਰਜ਼ ਸੀ ਕੋਰਟ ਦਾ, ਥਾਣੇ ਦਾ ਦਰਵਾਜ਼ਾ ਖੜਕਾਉਂਦੇ, ਪੁਲਿਸ ਆ ਆ ਜਾਂਦੀ, ਆ ਕੇ ਜਿਹੜੀ ਬਣਦੀ ਕਾਰਵਾਈ ਹੈ ਉਹ ਕਰਾ ਲੈਂਦੀ।
ਹੂੰ
ਪਰ ਇਹਨਾਂ ਨੇ ਆਪਣੇ ਹੱਥ ਵਿੱਚ ਲੈ ਕੇ, ਜੇ ਹੁਣ ਇੱਥੇ ਕੱਲ ਟਕਰਾਅ ਹੋ ਜਾਂਦਾ
ਫਿਰ ਸਿੰਘਾਂ ਨੂੰ ਬਦਨਾਮ ਕਰਦੇ ਆ।
ਹੂੰ
ਵੱਡੇ ਲੈਵਲ ਤੇ, ਆਪੇ ਇੱਕ ਦੋ ਬੰਦੇ ਮਰ ਜਾਣੇ ਸੀਗੇ। ਪਰ ਫਿਰ ਵੀ ਪੁਲਿਸ ਨੇ ਬਹੁਤ ਗੇਮ ਜਣੀ ਕੀਤੀ ਹੈ ਇਹ ਅ, ਗੁਰਦੁਆਰਾ ਸਾਹਿਬ ਨਾਲ ਵੀ ਤੇ ਪਾਠੀ ਸਿੰਘਾਂ ਨਾਲ ਵੀ।
ਹੂੰ
ਇਹਨਾਂ ਨੂੰ ਕਹਿ ਦਿੱਤਾ, ਕਹਿੰਦੇ ਵੀ ਤੁਸੀਂ ਉਹ ਬੰਦੇ ਜੀ ਡਰਦੇ ਆ ਜੀ, ਘਰ ਨਹੀਂ ਆਉਂਦੇ, ਤੁਸੀਂ ਗੁਰਦੁਆਰਾ ਬਿਲਕੁਲ ਖਾਲੀ ਕਰ ਦਿਓ। ਇਹਨਾਂ ਨੇ ਆਪ ਕਿਹਾ ਵੀ ਚਲੋ ਵੀ ਪਾਠ ਕਰਨਾ ਤਾਂ ਜ਼ਰੂਰੀ ਹੈ। ਇਹ ਪਾਠ ਕਰ ਰਹੇ ਸੀ ਉਸ ਸਮੇਂ ਜਿਸ ਸਮੇਂ ਇਹ ਘਟਨਾ ਹੋਈ ਹੈ।
ਹਲਕੇ ਇਹਨਾਂ ਦਾ ਕਹਿਣਾ ਵੀ ਇਹਨਾਂ ਦਾ ਬਾਣਾ ਵੀ ਪਾੜਿਆ ਗਿਆ ਵਾ ਇਹ ਦੋ ਦਿਨ ਪਹਿਲਾਂ, ਤੇ ਉਹ ਫਿਰ ਵੀ ਇੱਕ ਤਾਂ ਇਹਨਾਂ ਨੇ ਧੱਕਾ ਕੀਤਾ, ਫਿਰ ਉਹ ਉਹ ਕਿੱਦਾਂ ਕਹਿ ਰਹੇ ਵੀ ਅਸੀਂ ਘਰੇ ਡਰਦੇ ਨਹੀਂ ਆ ਰਹੇ?
ਬਿਲਕੁਲ ਜੀ, ਬਿਲਕੁਲ।
ਇਹਨਾਂ ਵੱਲੋਂ ਕੀ, ਇਹਨਾਂ ਵੱਲੋਂ ਕਾਹਦਾ ਡਰ ਆ?
ਉਹ ਜੀ ਇੱਕ ਚਾਲ ਆ, ਹੋਰ ਕੁਛ ਨਹੀਂ।
ਇਹ ਗੇਮ ਹੁੰਦੀ ਹੈ ਜੀ ਇਹ।
ਉਹ ਗੇਮ ਪਾਈ ਹੋਈ ਹੈ ਜੀ।
ਦੇਖੋ, ਅੱਜ ਕੱਲ੍ਹ ਇੰਨਾ ਭੋਲਾ ਤਾਂ ਕੋਈ ਨਹੀਂ ਹੈਗਾ।
ਹੂੰ
ਐਲੀਗੇਸ਼ਨ ਤਾਂ ਉਹ ਲਾਉਣਗੇ ਹੀ।
ਦੇਖੋ ਜੀ, ਹਾਲੀ ਵੀ ਇੰਨੀ ਸੰਗਤ ਖੜੀ, ਇਹਨਾਂ 'ਚ ਕਈ ਪ੍ਰਵਾਸੀ ਨੇ, ਉਹ ਅੱਜ ਵੀ ਸਾਡੇ ਨਾਲ ਜੀ ਜਾਨ ਨਾਲ ਸੇਵਾ ਕਰਦੇ ਨੇ, ਤਨੋ ਮਨੋ ਤਨੋ।
ਹੂੰ
ਇਹ ਵੀ ਪ੍ਰਵਾਸੀ ਹੈ। ਅਸੀਂ ਤੇ ਮਨੁੱਖਤਾ ਦੀ ਸੇਵਾ ਕਰਨੀ, ਸਾਨੂੰ ਨਹੀਂ ਕੋਈ ਲੈਣਾ ਕੋਈ ਪ੍ਰਵਾਸੀ ਹੈ, ਕੋਈ ਹਿੰਦੂ ਹੈ, ਕੋਈ ਮੁਸਲਮਾਨ ਹੈ, ਕੋਈ ਈਸਾਈ ਹੈ। ਇੱਥੇ ਇੱਕ ਮਨੁੱਖ ਦੀ ਸੇਵਾ ਕਰ ਰਹੇ ਆ ਜੀ, ਪਰ ਉਹਦੇ ਮਨ 'ਚ ਕੀ, ਉਹਦੇ ਢਿੱਡ 'ਚ ਕਿਸੇ ਨੇ ਕੋਹੜ ਪਾਇਆ, ਉਹ ਅੱਗੇ ਕੋਹੜ ਪਾ ਰਿਹਾ।
ਔਰ ਉੱਦਾਂ ਦੇ ਸਾਡੇ ਜਿਹੜੇ ਮੇਨ
ਪੁਰਾਣੇ ਤੋਂ ਅੱਜ ਤੋਂ ਸਿੱਖਾਂ ਨਾਲ ਹੀ ਧੱਕਾ ਕਰ ਸਕਦੇ ਨੇ, ਹੋਰ ਕਿਸੇ
ਹੂੰ
ਸਰਪੰਚ ਨਾਲ ਰਲ ਗਏ।
ਨਾਲ। ਸਾਡੀ ਬੇਅਦਬੀ ਨਹੀਂ ਕਿਸੇ ਨੂੰ ਦਿਖਣੀ, ਸਾਡੀਆਂ ਸੱਟਾਂ ਨਹੀਂ ਦਿਖਣੀਆਂ, ਸਾਡੇ ਜ਼ਖਮ ਨਹੀਂ ਦਿਖਣੇ, ਸਾਡੇ ਬਾਣੇ ਪਾਟੇ ਨਹੀਂ ਦਿਖਣੇ। ਉਹ ਕਹਿਣਾ ਇਹ ਮਜ਼ਾਕ ਹੈ। ਜੇ ਅਸੀਂ ਕੋਈ ਤੇਗ ਚੱਕ ਲੈਂਦੇ ਆ, ਫਿਰ ਕਹਿੰਦੇ ਧੱਕਾ ਕਰਦੇ ਨੇ। ਅਸੀਂ ਤੇ ਇੱਕ ਨਿਮਰਤਾ ਸੰਗ ਕਹਿੰਦੇ ਆ, ਭਾਈ ਸਾਡੇ ਸਿਰ ਲੈ ਲਓ, ਗੁਰੂ ਘਰ ਦੀ ਉਸਾਰੀ ਤੇ ਕਰ ਦੋ ਭਾਈ।
ਨਹੀਂ ਨਹੀਂ, ਜਿੱਦਾਂ ਇਹਨਾਂ ਨੇ ਹੁਣ ਅਸੀਂ ਚਾਹੁੰਦੇ ਹਾਂ ਕਿ ਇੱਥੇ ਗੇ ਇੱਥੇ ਜਿਹੜੇ ਸਾਡੇ ਕੈਮਰੇ ਲਵਾਏ ਜਾਣ ਗੁਰੂ ਘਰ ਦੇ ਵਿੱਚ, ਕਿਉਂਕਿ ਕੈਮਰੇ ਵੀ ਹੈ ਨਹੀਂ ਔਰ ਕੋਈ ਵੀ ਕੁਛ ਵੀ ਕਰਦਾ ਆ, ਸਾਨੂੰ ਪਤਾ ਹੀ ਨਹੀਂ ਲੱਗਦਾ।
ਗੇਟ ਦੇਖੋ ਕਿੱਦਾਂ ਕੀਤਾ ਜੀ, ਆਓ ਜੀ।
ਜਦੋਂ ਹੋ ਜਾਂਦਾ ਅਸੀਂ ਫੇਰ ਆਉਂਦੇ ਸਾਰਾ ਪਿੰਡ।
ਸਭ ਤੋਂ ਵੱਡੀ ਗੱਲ ਹੈ ਜੀ, ਇੱਥੇ ਪ੍ਰਵਾਸੀ ਜ਼ਿਆਦਾ ਨੇ, ਸਿੱਖ ਭਾਈਚਾਰਾ ਘੱਟ ਹੈ।
ਹਾਂਜੀ।
ਇਸ ਗੁਰੂ ਘਰ 'ਚ ਇੱਥੇ ਇੰਨੀ ਗੋਲਕ ਨਹੀਂ ਹੈਗੀ ਵੀ ਅਸੀਂ ਕੁਛ ਵੀ ਕਰੀਏ। ਅਸੀਂ ਤੇ ਜਿੰਨੀ ਸਾਡੀ ਔਕਾਤ ਆ, ਸਾਰੇ ਦੁਕਾਨਦਾਰ ਮੇਰੇ ਭਰਾ, ਮੇਰੇ ਭੈਣਾਂ ਕਾਫੀ ਸਹਿਯੋਗ ਕਰਦੇ ਨੇ ਸਾਨੂੰ ਨਾਲ ਬਹੁਤ ਜ਼ਿਆਦਾ, ਜਿੰਨਾ ਉਹ ਵਿਚਾਰੇ ਆਪਣੇ ਤੋਂ ਵੱਧ ਸਹਿਯੋਗ ਕਰਕੇ ਗੁਰੂ ਘਰ ਦੇ ਕਾਰਜ ਪੂਰੇ ਕਰਦੇ ਨੇ। ਤਾਂ ਮੈਨੂੰ ਬੇਨਤੀ ਇਹ ਹੈ ਵੀ ਇੱਥੇ ਪ੍ਰਵਾਸੀਆਂ ਦੀ ਗਿਣਤੀ ਜ਼ਿਆਦਾ ਹੈ, ਵੀ ਜਿਹੜੇ ਬੰਦੇ ਸਾਰੇ ਪੂਰੇ ਸੂਰੇ ਨੇ, ਜਿਹੜੇ ਜਿੰਨੇ ਜੋਗੇ ਹੈਗੇ ਨੇ ਸੇਵਾ ਕਰਦੇ ਨੇ। ਪਰ ਅਸੀਂ ਇਹ ਕਹੀਏ ਵੀ ਅੱਜ ਹੀ ਅਸੀਂ ਇੱਥੇ ਆਹ ਕਰ ਦਈਏ, ਅਸੀਂ ਨਹੀਂ ਕਰ ਸਕਦੇ, ਕਿਉਂਕਿ ਸਾਰੇ ਆਪਣੇ ਘਰ ਠੀਕ ਠਾਕ ਨੇ। ਆਪਣੇ ਤੋਂ ਕੋਈ ਰੁਪਈਆ ਵੀ ਕਮਾਉਂਦਾ, ਅਗਲਾ ਪੱਚੀ ਰੁਪਏ ਦੇ ਕੇ ਜਾਂਦਾ ਜੀ, ਇਹ ਅਸੀਂ ਵੀ ਸਲਾਹਨਾ ਕਰਦੇ ਹਾਂ, ਪਰ ਅਗਲਾ ਆਪਣੀ ਹਿਸਾਬ ਨਾਲ ਚੱਲਦਾ, ਆਪਣਾ ਘਰ-ਬਾਰ ਦੇਖਦਾ। ਦੇਖੋ ਗੁਰੂ ਘਰ ਦੀ ਮਰਿਆਦਾ ਦੇਖੋ ਜੀ, ਕਿੱਥੇ ਸ਼ੀਸ਼ਾ ਮਾਰਿਆ, ਹੋ ਸਕਦਾ ਕਿਹੜੀ ਚੀਜ਼ ਵੱਜੀ ਹੈ ਗੁਰੂ ਘਰ, ਕਿੱਥੇ ਦੀ ਕਿੱਥੇ ਜਾ ਕੇ ਚੀਜ਼ ਵੱਜਦੀ ਹੈ।
ਇਹ ਅੰਦਰ ਦਾਖਲ ਹੋਏ ਨੇ ਇਹਦੇ?
ਦੇਖੋ ਜੀ, ਮੈਂ ਅੰਦਰ ਪਾਠ ਕਰ ਰਿਹਾ ਸੀ ਜੀ, ਮੇਰੇ ਅੰਦਰ ਤੁਸੀਂ ਵੀਡੀਓ ਆਓ ਬਣਾਓ, ਮੈਂ ਦੱਸਦਾ ਕਿੱਥੇ ਬੈਠਾ ਸੀ ਮੈਂ।
ਹਾਂਜੀ, ਅੰਦਰ ਹੋ ਕੇ ਜੀ।
ਜਦੋਂ ਸ਼ੀਸ਼ਾ ਟੁੱਟਿਆ ਮੈਂ ਉਦੋਂ ਉੱਠ ਕੇ ਆਇਆ, ਸਾਰੇ ਭੱਜ ਗਏ ਨੇ ਜੀ।
ਸਾਡੇ ਕੋਲ ਬਰਦਾਸ਼ਤ ਨਹੀਂ ਹੋ ਰਹੀ ਹੈਗੀ। ਸਾਡੀਆਂ ਜਿਹੜੀਆਂ ਆਂਦਰਾਂ ਸਾਡੀਆਂ, ਅਸੀਂ ਤੁਹਾਨੂੰ ਦੱਸ ਨਹੀਂ ਸਕਦੇ, ਅਸੀਂ ਇੱਕ ਰੋ ਕੇ ਨਹੀਂ ਦੱਸ ਸਕਦੇ, ਪਰ ਇਹਨਾਂ ਨੇ ਬਹੁਤ ਵੱਡਾ ਇਹ ਜ਼ੁਲਮ ਕੀਤਾ ਆ। ਤੇ
ਹਾਂਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਘਟਨਾ ਤਾਂ ਤੁਸੀਂ ਦੇਖ ਹੀ ਲਈ ਹੈ ਭਾਈ ਸਾਹਿਬ, ਬਸ ਇਹਦੇ ਬਾਬਤ ਭਾਈ ਸਾਹਿਬ ਉਹਨਾਂ ਨੇ ਜਾਣਕਾਰੀ ਤੁਹਾਨੂੰ ਦੇ ਦਿੱਤੀ ਹੈ।
ਹਾਂਜੀ।
ਬਸ ਇਹੀ, ਵੈਸੇ ਉਮੀਦ ਤਾਂ ਅਸੀਂ ਰੱਖਦੇ ਨਹੀਂ ਬਹੁਤੀ ਪ੍ਰਸ਼ਾਸਨ ਤੋਂ, ਤੇ ਪਰ ਫਿਰ ਵੀ ਜੇ ਸਾਰੇ ਭਰਾ ਭੈਣਾਂ ਕਹਿੰਦੇ ਆ ਤੇ ਅਸੀਂ ਵੀ ਇਸ ਚੀਜ਼ ਦੇ ਨਾਲ ਹੀ ਇਹਨਾਂ ਦੇ।
ਹਾਂ,
ਬਾਕੀ ਨਹੀਂ ਤੇ ਸਿੰਘ ਭਰਾ ਸਾਡੇ ਆਉਣਗੇ, ਉਹ ਜਿਸ ਤਰ੍ਹਾਂ ਕਹਿਣਗੇ ਉਸ ਹਿਸਾਬ ਨਾਲ ਅਸੀਂ ਚੱਲਾਂਗੇ ਜੀ।
ਜਥੇਬੰਦੀਆਂ ਨੂੰ ਵੀ ਅਪੀਲ ਲਗਾਈ।
ਜਥੇਬੰਦੀਆਂ, ਹਾਂਜੀ ਹਾਂਜੀ ਬਿਲਕੁਲ ਜੀ, ਮੈਂ ਤਾਂ ਇਸੇ ਪੱਖ 'ਚ ਹਾਂ ਜੀ। ਹਾਂਜੀ, ਮੈਨੂੰ ਪ੍ਰਸ਼ਾਸਨ ਤੋਂ, ਪੁਲਿਸ ਤੋਂ ਕੋਈ ਉਮੀਦ ਨਹੀਂ ਹੈਗੀ, ਇਸੇ ਲਈ ਮੈਂ ਬੋਲਣਾ ਨਹੀਂ ਸੀ ਚਾਹੁੰਦਾ। ਹੁਣ ਜੇ ਤੁਸੀਂ ਪੁੱਛਿਆ ਹੀ ਹੈ, ਮੈਂ ਬਿਲਕੁਲ ਜ਼ੀਰੋ ਉਮੀਦ ਰੱਖਦਾ ਪੁਲਿਸ ਪ੍ਰਸ਼ਾਸਨ ਤੋਂ, ਬਿਲਕੁਲ ਸ਼ਰੇਆਮ।
ਕਿੰਨੀ ਦੇਰ ਤੋਂ ਇਹ ਸਥਾਨ ਬਣਿਆ ਹੈਗਾ?
ਇਹ ਤਕਰੀਬਨ ਬਾਈ ਤੇਈ ਸਾਲ ਪੁਰਾਣਾ ਤਾਂ ਹੈਗਾ ਹੀ ਹੈ ਜੀ। ਬਿਲਡਿੰਗ ਤੋਂ ਦੇਖ ਲਓ, ਪਤਾ ਲੱਗਦਾ ਦੇਖ ਕੇ ਜੀ।
ਪਰ ਜਿਹੜੀ ਗੁੰਡਾਗਰਦੀ ਇਹ ਸ਼ਰੇਆਮ ਹੋਈ ਹੈ, ਇਹਨੂੰ ਤੁਸੀਂ ਕਿਸ ਤਰ੍ਹਾਂ ਦੇਖਦੇ ਹੋ ਤੇ ਕੀ ਕਹਿਣਾ ਚਾਹੁੰਦੇ ਹੋ? ਕੋਈ ਸੀਸੀ ਕੈਮਰੇ 'ਚ ਵੀ ਕੈਦ ਹੋਈ ਹੈ।
ਜੇ ਭਾਈ ਸਾਹਿਬ ਇਹੀ ਘਟਨਾ ਬਾਈ ਚਾਂਸ ਕਿਸੇ ਮੰਦਿਰ 'ਚ ਹੋਈ ਹੁੰਦੀ ਨਾ, ਉਹਨੂੰ ਹਾਹਾਕਾਰ ਮਚਿਆ ਹੋਣਾ ਸੀਗਾ। ਜੇ ਗਲਤ ਕਹਿਣਾ ਤਾਂ ਦੱਸ ਦਿਓ ਮੈਨੂੰ।
ਸਰਕਾਰ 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 ਕਹਿੰਦੀ ਬੇਅਦਬੀ ਕਰਨ ਵਾਲਿਆਂ ਤੇ ਅਸੀਂ ਸਖਤ ਕਾਨੂੰਨ ਲੈ ਕੇ ਆ ਰਹੇ ਹਾਂ, ਕਾਰਵਾਈਆਂ ਕਰਾਂਗੇ।
ਬੋਲੇ ਸੋ ਨਿਹਾਲ।
ਲੱਗਦਾ ਵੀ ਹੋਊਗੀ ਕਾਰਵਾਈ?
ਬਾਕੀ ਤਾਂ ਜੀ ਸਾਰਿਆਂ ਦੀ ਦੇਖੀ ਦੁਖੀ ਜਾਂਦੇ ਆ ਚਿਰਾਂ ਤੋਂ, ਪਰ ਸਿੱਖਾਂ ਨੂੰ ਕਿਹੜਾ ਇਸ ਦੇਸ਼ 'ਚ ਇਨਸਾਫ ਮਿਲਿਆ ਜਾਂ ਕਦੋਂ ਮਿਲਿਆ, ਮੈਨੂੰ ਕੋਈ ਯਾਦ ਕਰਾ ਦੇਵੇ।
ਮਾਨ ਸਰਕਾਰ ਦੀ ਗੱਲ ਕਰਦੇ ਹਾਂ ਤੇ ਮਾਨ ਸਰਕਾਰ ਕਹਿੰਦੀ ਅਸੀਂ ਜਿਹੜੇ ਕਾਨੂੰਨ ਲੈ ਕੇ ਆਉਣੇ ਆ, ਉਹ ਜਿਹੜੀਆਂ ਬੇਅਦਬੀਆਂ ਹੋ ਰਹੀਆਂ ਉਹਨਾਂ ਤੇ ਸਖਤੀ ਨਾਲ ਕਾਰਵਾਈ ਕਰਾਂਗੇ।
ਚਲੋ ਜੇ ਲਿਆਉਣ ਤੇ ਕੋਈ ਗੱਲ ਨਹੀਂ, ਸ਼ਲਾਘਾਯੋਗ ਹੋਊਗਾ ਜੀ। ਜਦੋਂ ਲਿਆਉਣਗੇ ਸ਼ਾਬਾਸ਼ ਵੀ ਜ਼ਰੂਰ ਦੇਵਾਂਗੇ, ਨਾਲ ਖੜਾਂਗੇ ਵੀ ਜ਼ਰੂਰ।
ਵਾਹਿਗੁਰੂ ਜੀ ਕੀ ਫਤਿਹ।
ਹਾਂਜੀ।
ਉਹਨਾਂ ਨੇ ਕੱਲ੍ਹ ਪਹਿਲਾਂ ਚਾਰ ਪੰਜ ਵਾਰੀ ਐਸ ਐਚ ਵੀ ਆਏ ਆ, ਦੇਖ ਕੇ ਗਏ ਆ ਗੇਟ ਖੜ੍ਹੇ ਦੀ, ਉਹਨਾਂ ਨੇ ਵੀਡੀਓ ਬਣਾਈ, ਸਾਰਾ ਕੁਛ ਕੀਤਾ, ਸਰਪੰਚ ਸਾਹਿਬ ਨੇ ਵੀ ਬਣਾਈ ਹੈ ਵੀਡੀਓ। ਬਾਕੀ ਉਹ ਰਾਤ ਨੂੰ ਸਾਢੇ ਕੁ ਸੱਤ ਦਾ ਟਾਈਮ ਸੀ, ਅਸੀਂ ਗਲੀ ਵਿੱਚ ਬੈਠੇ ਹੋਏ ਸੀ।
ਸਾਡੇ ਫੱਟਿਆਂ ਦਾ ਕੰਮ ਆ, ਫੱਟੇ ਉਹਨਾਂ ਨੇ ਸਾਡੇ ਚੱਕ ਕੇ ਮਤਲਬ ਕਿ ਫੜਾਇਆ ਕਿਸੇ ਬੰਦੇ ਨੂੰ ਹੋਰ ਨੂੰ। ਅਸੀਂ ਨਾਮ ਵੀ ਲਵਾਂਗੇ ਜਦੋਂ ਲੋੜ ਪਈ ਲਵਾਂਗੇ ਨਾਮ ਵੀ। ਅਤੇ ਉਹਨਾਂ ਨੇ ਗਾਲਾਂ ਕੱਢਦੇ ਆਏ ਆ। ਸਾਡੀ ਮਾਤਾ ਬਜ਼ੁਰਗ ਆ, ਉਹ ਬੈਠੇ ਸੀ, ਅਸੀਂ ਕੁਰਸੀ ਫਟਾਫਟ ਕੀਤੀ, ਉਹਨਾਂ ਨੇ ਬੈਕ ਟਰੈਕਟਰ ਲਿਆਂਦਾ ਅਤੇ ਗੇਟ ਸੁੱਟ ਕੇ ਉਹਨਾਂ ਨੂੰ ਦਸ ਮਿੰਟ ਦਸ ਮਿੰਟ ਵੀ ਨਹੀਂ ਲਾਏ, ਉਹਨਾਂ ਨੇ ਗੇਟ ਸੁੱਟ ਕੇ ਫਟਾਫਟ ਭੱਜੇ ਗਏ। ਉਹ ਸੀ ਸੀ ਕੈਮਰੇ 'ਚ ਮਤਲਬ ਕਿ ਉਹ ਸਾਰੇ ਆਏ ਹੋਏ ਆ, ਮੂੰਹ ਬੰਨੇ ਹੋਏ ਆ।
ਕਾਰਵਾਈ ਚਾਹੁੰਦੇ ਤੁਸੀਂ?
ਹਾਂਜੀ, ਕਾਰਵਾਈ ਹੋਣੀ ਚਾਹੀਦੀ ਆ। ਬਾਕੀ ਗੁਰੂ ਘਰ ਦਾ ਸਾਰਿਆਂ ਦਾ ਸਾਂਝਾ ਵਾ, ਕਿਉਂਕਿ ਉਹ ਜਿਹੜੇ ਬਣਾ ਰਹੇ ਉਹਨਾਂ ਇਕੱਲਿਆਂ ਦਾ ਨਹੀਂ ਹੈਗਾ, ਗੁਰੂ ਘਰ ਸੰਗਤ ਦਾ ਆ, ਆਪਣੇ ਵਾਸਤੇ ਆ, ਗੁਰੂ ਘਰ ਸਾਰਿਆਂ ਦਾ ਹੀ ਆ।
ਦੇਖੋ ਜੀ, ਮੇਰੇ ਬਾਣੇ ਨਾਲ ਵੀ ਇਹਨਾਂ ਨੇ ਬੇਅਦਬੀ ਕੀਤੀ ਹੈ, ਉੱਪਰੋਂ ਇੱਟਾਂ ਮਾਰੀਆਂ। ਪਹਿਲੇ ਉਹਦੇ ਮੁੰਡੇ ਨੇ ਇੱਟ ਮਾਰੀ ਹੈ, ਫਿਰ ਉਹਦੀ ਜਨਾਨੀ ਨੇ ਇੱਟ ਮਾਰੀ ਹੈ। ਮੈਂ ਝੂਠਾ ਵਾਂ?
ਇਹ ਕਦੋਂ ਦੀ ਕਦੋਂ ਦੀ ਗੱਲ ਹੈ?
ਇਹ ਪਰਸੋਂ ਦੀ ਗੱਲ ਹੈ ਜੀ।
ਅੱਛਾ।
ਮੈਂ ਝੂਠਾ ਵਾਂ, ਮੈਨੂੰ ਜਿਹੜੇ ਮਰਜ਼ੀ ਹਸਪੀਟਲ ਪੀਜੀਆਈ ਤੱਕ ਲੈ ਜਾਓ, ਮੇਰਾ ਮੁਲਾਜ਼ਾ ਕਰਾ ਸਕਦੇ ਹੋ ਤੁਸੀਂ। ਇੱਥੇ ਕਿੱਥੇ ਕਿੱਥੇ ਸੱਟ ਵੱਜੀ ਹੈ ਉਹ ਡਾਕਟਰ ਸਾਹਿਬ ਦੱਸਣਗੇ। ਜੇ ਮੈਂ ਝੂਠਾ ਹੋਵਾਂਗਾ ਜੀ, ਮੈਨੂੰ ਸਜ਼ਾ ਦਿੱਤੀ ਜਾਵੇ, ਨਹੀਂ ਤੇ ਫਿਰ ਉਹਨਾਂ ਦੇ ਬਣਦੀ ਜੋ ਸਖਤ ਤੋਂ ਸਖਤ ਕਾਰਵਾਈ।
ਕੰਪਲੇਂਟ ਕੀਤੀ ਤੁਸੀਂ ਇਹਦੀ ਕੋਈ?
ਨਹੀਂ ਬਾਬਾ ਜੀ, ਮੈਂ ਨਹੀਂ ਕੀਤੀ।
ਕਿਉਂ ਨਹੀਂ ਕੀਤੀ, ਕੀ ਕਾਰਨ ਹੈ?
ਦੇਖੋ ਜੀ, ਗੁਰੂ ਘਰ ਨਾਲ ਪਿਆਰ ਆ ਮੈਨੂੰ। ਮੈਂ ਚਾਹੁੰਦਾ ਮੇਰਾ ਸਿਰ ਲੈ ਲਓ, ਗੁਰੂ ਘਰ ਦੀ ਸੇਵਾ ਨਾ ਰੋਕੋ। ਇੱਟਾਂ ਕੀ ਹੈ, ਸਿਰ ਲੈ ਲਓ। ਮੈਂ ਤੇ ਬਾਬਾ ਜੀ ਆਪ ਸਿਰ ਲਾਹ ਕੇ ਜਿਹਨੂੰ ਚਾਹੀਦਾ ਲਿਜਾ ਸਕਦਾ, ਉਹ ਗੁਰੂ ਘਰ ਦਾ ਕੰਮ ਤੇ ਕਰ ਲਓ।
ਬਾਬਾ ਜੀ, ਮੇਰੀ ਗੱਲ ਦਾ ਗੁੱਸਾ ਨਾ ਕਰੀਏ, ਤੁਸੀਂ ਇੰਨੀ ਗੱਲ ਕਹਿ ਰਹੇ ਹੋ, ਕੱਲ੍ਹ ਨੂੰ ਕੋਈ ਸ਼ਰਾਰਤੀ ਜਾਂ ਬੰਦਾ ਇੱਥੇ ਆ ਕੇ ਕੁਛ ਕਰੂਗਾ, ਤੁਸੀਂ ਉਹਨੂੰ ਦੇਖੀ ਜਾਓਗੇ?
ਬਾਬਾ ਜੀ ਉਹ ਉਹ ਦੇਖੋ ਜੀ, ਉਹਦੇ ਸਦਕਾ ਜੇ ਗੁਰੂ ਘਰ ਦੀ ਮਰਿਆਦਾ ਭੰਗ ਹੋਈ, ਮੈਂ ਤਾਂ ਹੀ ਕੰਪਲੇਂਟ ਕੀਤੀ ਹੈ ਜੀ। ਮੇਰੇ ਨਾਲ ਕੁਛ ਕੀਤਾ, ਮੈਂ ਉਹਦੀ ਕੰਪਲੇਂਟ ਨਹੀਂ ਕੀਤੀ।
ਬਾਬਾ ਜੀ, ਮੈਂ ਵੀ ਉਹੀ ਕਹਿ ਰਿਹਾ, ਕੱਲ੍ਹ ਨੂੰ ਤੁਸੀਂ ਇੱਥੇ ਇਕੱਲੇ ਰਹਿੰਦੇ ਹੋ, ਤੁਹਾਡੇ ਨਾਲ ਕੋਈ ਕੋਈ ਉਨੀ ਇੱਕੀ ਹੋ ਜਾਵੇ, ਤੁਸੀਂ ਆਪਣੇ ਆਪ ਨੂੰ ਕੀ ਸ਼ਾਂਤ ਰੱਖੋਗੇ?
ਜਿਹੜੀ ਨਹੀਂ ਬਾਬਾ ਜੀ, ਮੇਰੇ ਨਾਲ ਜੇ ਕੋਈ ਕਰੂਗਾ, ਜੇ ਗੁਰੂ ਘਰ ਨਾਲ ਕੋਈ ਕਰੇਗਾ, ਉਹਨੂੰ ਚੜ੍ਹੇ ਨੂੰ ਤੇਗ ਵੀ ਦੇ ਸਕਦੇ ਆ ਜੀ।
ਕੰਪਲੇਂਟ ਘੱਟੋ ਘੱਟ ਕੰਪਲੇਂਟ ਤੁਹਾਡਾ ਮੇਰੀ।
ਕੈਮਰੇ ਕੈਮਰੇ ਆਪਾਂ ਲਾਉਣੇ।
ਪਰ ਗੁਰੂ ਘਰ ਦੇ ਵਿੱਚ ਜੇ ਸਾਡੇ ਸਰੀਰਕ ਤੌਰ 'ਤੇ ਕੋਈ ਘਟਨਾ ਹੁੰਦੀ ਹੈ, ਉਹ ਅਸੀਂ ਬਰਦਾਸ਼ਤ ਕਰ ਸਕਦੇ ਹਾਂ। ਗੁਰੂ ਘਰ ਦੀ ਮਰਿਆਦਾ, ਧੰਨ ਗੁਰੂ ਗ੍ਰੰਥ ਸਾਹਿਬ ਦੀ ਮਰਿਆਦਾ, ਉਹ ਅਸੀਂ ਨਹੀਂ ਬਰਦਾਸ਼ਤ ਕਰ ਸਕਦੇ।
ਬੱਬੂ ਇੱਧਰ ਆਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਸਾਡੇ ਮੈਂਬਰ ਪੰਚਾਇਤ ਆ ਅਰਨ ਕੁਮਾਰ, ਜੋ ਕਿ ਇਸ ਪਿੰਡ ਦਾ ਦੂਜੀ ਵਾਰ ਮੈਂਬਰ ਬਣਿਆ ਆ।
ਆ ਜਾ ਇੱਧਰ, ਮੈਂ ਵੀ ਲਾ, ਉਹ ਵੀ ਲਾ ਦੇ।
ਇਸ ਬੰਦੇ ਨੇ ਇਸ ਪਿੰਡ ਨੂੰ ਇੰਨਾ ਕੁ ਪਰੇਸ਼ਾਨ ਕੀਤਾ ਹੋਇਆ ਜੀ। ਇਹ ਇੱਕ ਕਦੀ ਤਾਂ ਮਤਲਬ ਕਿ ਜਾਤੀ ਪਾਤੀ ਤੇ, ਕਦੀ ਇਹ ਸਾਡੇ ਜਿਸ ਤਰ੍ਹਾਂ ਕਿ ਪ੍ਰਵਾਸੀਆਂ ਤੇ ਪੰਜਾਬੀਆਂ ਤੇ ਇਹਨੇ ਕੋਈ ਨਾ ਕੋਈ ਕਮੈਂਟ ਕਰਨੇ ਆ। ਹੁਣ ਇਹ ਗੁਰੂ ਘਰ ਤੇ ਪਹੁੰਚ ਚੁੱਕਿਆ ਜੀ। ਗੁਰੂ ਘਰ ਤੇ ਪਹੁੰਚ ਕੇ ਗੁਰੂ ਘਰ ਦੇ ਨਾਲ ਬਿਲਕੁਲ ਇਹਦਾ ਜੀ ਗੇਟ ਵਾ, ਔਰ ਗੁਰੂ ਘਰ ਨੂੰ ਜਿਹੜਾ ਰਸਤਾ ਜਾਂਦਾ ਵਾ, ਉਸ ਰਸਤੇ ਦਾ ਇਹਨੇ ਮੁੱਦਾ ਚੱਕ ਲਿਆ ਵਾ। ਇਹ ਕਹਿੰਦਾ ਜੀ ਮੈਂ ਦੋ ਗਲੀਆਂ ਮੇਰਾ ਪਲਾਟ ਆ, ਮੈਂ ਉਹਦੇ ਵਿੱਚ ਦਰਵਾਜ਼ਾ ਕੱਢਣਾ। ਫਿਰ ਇੰਨਾ ਚਿਰ ਤੋਂ ਇਹਨੇ ਕਿਉਂ ਨਹੀਂ ਕੱਢਿਆ? ਇੰਨਾ ਚਿਰ ਦਾ ਰਹਿ ਰਿਹਾ, ਇਹਨੇ ਉਨਾ ਚਿਰ ਦਾ ਕਿਉਂ ਨਹੀਂ ਕੁਛ ਕੀਤਾ? ਹੁਣ ਜਦੋਂ ਗੁਰੂ ਘਰ ਨੂੰ ਗੇਟ ਲੱਗਿਆ ਵਾ ਤਾਂ ਇਹਨੇ ਜੀ ਨਾਲ ਸਰਪੰਚ ਸਾਡੇ ਆਏ ਆ ਪਿੰਡ ਦੇ, ਔਰ ਨਾਲ ਮੋਹਰੇ ਹੋ ਕੇ ਸਾਡੇ ਪਿੰਡ ਦੇ ਜਿਹੜੇ ਸਾਡੀ ਦੋਨਾਂ ਪਿੰਡਾਂ ਦੀ ਇਕੱਠੀ ਪੰਚਾਇਤ ਆ, ਭੋਡਾ ਤੇ ਕਲੋਨੀ ਦੀ ਤੇ ਕੱਕੇ ਦੀ, ਇਹਨਾਂ ਨੇ ਆ ਕੇ ਸਾਡੇ ਪਿੰਡ ਦਾ ਗੇਟ ਢਾਹਿਆ ਵਾ, ਗੁਰੂ ਘਰ ਦੀ ਬੇਅਦਬੀ ਕੀਤੀ ਆ ਜੀ। ਨਿਸ਼ਾਨ ਸਾਹਿਬ ਤੁਸੀਂ ਦੇਖ ਲਓ ਪੈਰਾਂ ਦੇ ਵਿੱਚ ਰੁਲ ਰਹੇ ਆ। ਔਰ ਅੰਦਰ ਜਾ ਕੇ, ਚਲੋ ਮੰਨ ਲਿਆ ਕਿ ਬਾਹਰ ਗੇਟ ਲੱਗ ਰਿਹਾ ਸੀ, ਗੇਟ ਦਾ ਤਾਂ ਰੌਲਾ ਸੀ, ਅੰਦਰ ਦਾ ਤਾਂ ਕੋਈ ਰੌਲਾ ਨਹੀਂ ਸੀਗਾ। ਅੰਦਰ ਸੱਚਖੰਡ ਦੇ ਵਿੱਚ ਜਾ ਕੇ ਇਹਨਾਂ ਨੇ ਸ਼ੀਸ਼ੇ ਤੋੜੇ ਆ, ਉਹ ਇਹਨਾਂ ਨੇ ਦੇਖੋ ਜਾ ਕੇ ਬੇਅਦਬੀ ਇਹਨਾਂ ਨੇ ਕੀਤੀ ਆ। ਅਸੀਂ ਇਹਨਾਂ ਨੂੰ ਬਖਸ਼ਾਂਗੇ ਨਹੀਂ। ਇਹਨੂੰ ਕਹੋ ਵੀ ਜਾਂ ਤਾਂ ਜੇ ਇਸ ਪਿੰਡ ਦੇ
ਕਾਰਨ ਕੀ ਆ, ਗੱਲ ਕੀ ਹੋਈ ਸੀ? ਇਹ ਜਿਹੜਾ ਇਹ ਮੁੱਦਾ ਜਿਹੜਾ ਇਹਨਾਂ ਨੇ ਚੱਕਿਆ ਜਾਂ
ਇਹ ਕਾਰਨ ਜੀ ਦਾ ਇਹਨੂੰ ਇਹਨੂੰ ਪਤਾ ਹੋਊਗਾ ਇਹ ਕੀ ਚਾਹੁੰਦਾ ਆ। ਅਸੀਂ ਜਦੋਂ ਨਗਰ ਕੀਰਤਨ ਵੀ ਕੱਢਦੇ ਆ, ਇਹਦਾ ਮੋਹਰੇ।
ਹੋਇਆ ਇਹ ਜਿਹੜਾ ਭੋਡਾ ਕਲੋਨੀ ਦੇ ਵਿੱਚ?
ਇਹ ਜੀ ਮਾਮਲਾ ਇੱਦਾਂ ਜੀ, ਇਹ ਹਫ਼ਤੇ ਦਸ ਦਿਨ ਤੋਂ ਚੱਲ ਰਿਹਾ ਗੱਲ।
ਹੂੰ
ਵੀਡੀਓ ਸਾਹਿਬ ਨੂੰ ਵੀ ਪਤਾ ਜੀ, ਸੈਕਟਰੀ ਸਾਹਿਬ ਵੀ ਹੋ ਕੇ ਗਏ ਆ ਜੀ, ਪੁਲਿਸ ਪ੍ਰਸ਼ਾਸਨ ਨੂੰ ਵੀ ਪਤਾ।
ਅੱਛਾ।
ਸਾਡਾ ਜੀ ਇੱਕ ਪਲਾਟ ਆ, ਗੁਰੂ ਘਰ ਨੂੰ ਦਾਨ ਮਿਲਿਆ ਹੋਇਆ ਵਾ ਜੀ।
ਹੂੰ
ਇਹ ਪਲਾਟ ਅਸੀਂ ਆਪਣੇ ਗੁਰੂ ਘਰ ਲਈ ਰਸਤਾ ਛੱਡਿਆ ਸੀਗਾ, ਸਾਡੇ ਗੁਰੂ ਘਰ ਦਾ ਪਰਸਨਲ ਪਲਾਟ ਆ ਜੀ ਇਹ।
ਇੱਧਰ ਦੇਖ ਕੇ ਗੱਲ ਕਰੋ।
ਇਹ ਦੋ ਹਜ਼ਾਰ ਸੋਲਾਂ ਦੇ ਵਿੱਚ ਵੀ ਅਸੀਂ ਇਸ ਪਲਾ ਜਿਹੜੇ ਨਾਲ ਦਾ ਮਕਾਨ ਆ ਉਹਦੀ ਕੰਪਲੇਂਟ ਕੀਤੀ ਸੀ, ਇਹਨੇ ਬਾਧਰਾ ਕੱਢਿਆ ਸੀਗਾ ਸਾਡੇ ਵੱਲ ਨੂੰ।
ਆਹ ਜਿਹੜਾ ਬਾਦਰਾ ਪਹਿਲਾਂ ਦਾ ਹੀ ਹੈ।
ਆਹ ਜਿਹੜਾ ਬਾਧਰਾ ਜੀ, ਇਹਨੇ ਦੋ ਹਜ਼ਾਰ ਸੋਲਾਂ 'ਚ ਵੀ ਥਾਣੇ ਕੰਪਲੇਂਟ ਕੀਤੀ ਸੀ ਵੀ ਬਾਧਰਾ ਨਾ ਕੱਢੇ। ਚਲੋ ਜੀ, ਇਹਨੇ ਧੱਕੇ ਨਾਲ ਉਦੋਂ ਹੀ ਬਾਧਰਾ ਕੱਢ ਲਿਆ। ਹੁਣ ਅਸੀਂ ਗੁਰੂ ਘਰ ਦਾ ਗੇਟ ਲਾਣਾ ਸੀ ਜੀ, ਅਸੀਂ ਇਸ ਬੰਦੇ ਨੂੰ ਕੁਛ ਨਹੀਂ ਕਿਹਾ, ਠੀਕ ਆ, ਬੜੇ ਆਦਰ ਮਾਨ ਨਾਲ ਇਹਨੂੰ ਕਿਹਾ ਭਾਈ ਸਾਡੇ ਗੁਰੂ ਘਰ ਦੀ ਜਗ੍ਹਾ ਵਾ।
ਹੂੰ
ਇਹ ਬੰਦੇ ਨੇ ਜੀ ਸਾਡੇ ਨਾਲ ਧੱਕਾ ਕੀਤਾ ਜੀ, ਮੈਂਬਰ ਪੰਚਾਇਤ ਸਰਪੰਚ ਵਗੈਰਾ ਬੁਲਾ ਕੇ ਇਹਨਾਂ ਨੇ ਧੱਕਾ ਕੀਤਾ ਜੀ।
ਅੱਛਾ।
ਟਰੈਕਟਰ ਲਿਆਂਤੇ, ਹੱਥ 'ਚ ਕਿਰਪਾਨਾਂ ਹਥਿਆਰ ਲੈ ਕੇ ਜੀ, ਪਿਸਟਲਾਂ ਲੱਗੀਆਂ ਹੋਈਆਂ ਇਹਦੇ ਜੀ। ਇਹ ਬੰਦੇ ਸ਼ਰੇਆਮ ਵੀਡੀਓ ਦੇ ਵਿੱਚ ਆ ਰਹੇ ਆ ਜੀ, ਕੱਕੇ ਸੀ ਸੀ ਟੀ ਵੀ ਕੈਮਰਿਆਂ 'ਚ ਆ ਜੀ।
ਵੀਡੀਓ ਸੀਸੀ ਕੈਮਰੇ ਲੱਗੇ ਜਾਂ ਬਣਾਈ ਕਿਸੇ ਨੇ? ਅੱਛਾ।
ਇਹਨਾਂ ਨੇ ਇਹਨਾਂ ਨੇ ਸ਼ਰੇਆਮ ਧੱਕਾ ਕੀਤਾ ਜੀ, ਗੁਰੂ ਘਰ ਦੇ ਗੇਟ ਨੂੰ ਰੱਸਾ ਪਾ ਕੇ ਇਹਨੇ ਖਿੱਚ ਕੇ ਤੋੜ ਕੇ ਸਿੱਟ ਗਏ ਜੀ। ਔਰ
ਇਹ ਜਿਹੜਾ ਡਾਕੂਮੈਂਟ ਤੁਸੀਂ ਦਿਖਾ ਰਹੇ ਆ, ਇਹ ਕਿਹੜੇ ਕਿਹੜੇ ਹੈਗੇ ਨੇ ਤੇ ਕਿਹਦੇ ਦੀ?
ਇਹ ਇਹ ਸਰ ਇਹ ਜਿਹੜਾ ਸਾਡਾ ਪਲਾਟ ਆ ਗੁਰੂ ਘਰ ਨੂੰ ਦਾਨ ਮਿਲਿਆ ਹੋਇਆ, ਇਹ ਗੁਰੂ ਘਰ ਨੂੰ ਦਾਨ ਮਿਲਿਆ ਹੋਇਆ ਪਲਾਟ ਆ, ਇਹ ਸਾਰੇ ਡਾਕੂਮੈਂਟ ਉਹਦੇ ਹੀ ਆ।
ਹਾਂ। ਤੇ ਕਿੰਨੀ ਦੇਰ ਹੋ ਗਈ ਇਹ ਦਾਨ ਮਿਲੇ ਨੂੰ ਜਿਹੜਾ ਹੈਗਾ?
ਇਹ ਵੀਹ ਸਾਲ ਹੋ ਗਏ ਜੀ,
ਇਹ ਵੀਹ ਕੁ ਸਾਲ ਹੋ ਗਏ ਬਾਬਾ ਜੀ,
ਹੋ ਗਏ ਹੋਣਗੇ ਵੀਹ ਸਾਲ।
ਹਾਂ।
ਵੀਹ ਕੁ ਸਾਲ ਹੋ ਗਏ ਜੀ। ਇਹਨਾਂ ਨੇ ਇਹਨਾਂ ਨੇ ਅਸੀਂ ਥਾਣੇ ਵੀ ਦਿਖਾ ਕੇ ਆਏ ਆ ਜੀ ਕਾਗਜ਼ ਸਾਰੇ ਇਹ, ਠੀਕ ਆ ਜੀ, ਵੀਡੀਓ ਸਾਹਿਬ ਨੂੰ ਵੀ ਦਿਖਾਏ ਹੋਏ ਆ, ਸੈਕਟਰੀ ਸਾਹਿਬ ਵੀ ਦੇਖ ਕੇ ਗਏ ਆ, ਇਹ ਸਾਰੇ ਕਾਗਜ਼ ਦਿਖਾਏ ਆ ਜੀ।
ਤਾਂ ਤਾਂ ਹੂੰ ਹੂੰ। ਅੱਛਾ।
ਫਿਰ ਵੀ ਇਹ ਉਹਨਾਂ ਨੇ ਤਾਂ ਜੀ ਸਾਨੂੰ ਕਹਿੰਦੇ ਕੋਈ ਗੱਲ ਨਹੀਂ, ਤੁਸੀਂ ਆਪਣਾ ਕੰਮ ਥੋੜ੍ਹਾ ਬਹੁਤਾ ਜੋ ਕਰਨਾ ਕਰੋ, ਬਾਕੀ ਅਸੀਂ ਦੇਖਾਂਗੇ।
ਕੀ ਬੋਲੇ ਉਹਨਾਂ ਨੇ, ਕੀ ਕਿਹਾ?
ਇਸ ਕਲੋਨੀ ਦੇ ਕੋਈ ਆਪਣਾ ਜੀ ਹੈ ਨਹੀਂ ਗਾ, ਮਤਲਬ ਕਿ ਨਕਸ਼ਾ।
ਅੱਛਾ, ਕੀ ਕਾਰਵਾਈ ਚਾਹੁੰਦੇ ਹੁਣ ਤੁਸੀਂ ਆਪਣੇ ਵੱਲੋਂ?
ਕਾਰਵਾਈ ਇਹ ਹੈ ਜੀ, ਪਹਿਲੇ ਤਾਂ ਜੀ ਇਹਨੇ ਗੁਰੂ ਘਰ ਦੇ ਉੱਤੇ ਅਟੈਕ ਕੀਤਾ ਜੀ ਬੰਦਿਆਂ ਨੇ,
ਉਹਦੀ ਮਾਫੀ ਮੰਗੀ।
ਹੂੰ ਹੂੰ।
ਠੀਕ ਹੈ ਜੀ, ਉਹਦੀ ਮਾਫੀ ਮੰਗੇ, ਕਾਨੂੰਨ ਉਹਨੂੰ ਜੋ ਬਣਦੀ ਸਜ਼ਾ ਉਹ ਦਿੱਤੀ ਜਾਵੇ।
ਅੱਛਾ।
ਇਹ ਸ਼ਰੇਆਮ ਹਥਿਆਰ ਲਈ ਘੁੰਮਦੇ ਆ ਜੀ, ਸਾਡੇ ਮੁਹੱਲੇ 'ਚ ਦਹਿਸ਼ਤ ਦਾ ਮਾਹੌਲ ਬਣਾਇਆ ਹੋਇਆ ਇਹਨੇ।
ਇਹ ਜੀ ਕੱਕੇ ਵਾਲਿਆਂ ਨੇ ਦੂਜੀ ਵਾਰੀ ਹਮਲਾ ਕੀਤਾ ਆ।
ਇਹ ਇਹ ਬੰ ਇਹ ਦੇਖੋ ਜੀ, ਇਹ ਬੰਦਾ ਹੈਗਾ ਪ੍ਰਵਾਸੀ ਜੀ,
ਪਹਿਲੀ ਵੀ ਪਹਿਲਾਂ ਵੀ ਕਿਰਪਾਨਾਂ ਲੈ ਕੇ ਇਹਨਾਂ ਨੇ ਕਿਰਪਾਨਾਂ ਨਾਲ ਹਮਲਾ ਕੀਤਾ ਸੀਗਾ ਜੀ। ਹਾਂਜੀ,
ਹੂੰ
ਸਾਡੇ ਗੁਰੂ ਘਰ ਦੇ ਨਾਲ ਹੀ ਇੱਕ ਮੰਦਿਰ ਵੀ ਲੱਗਦਾ। ਅਸੀਂ ਕਦੇ ਜੀ ਮੰਦਿਰ ਨੂੰ ਇੰਟਰਫੇਅਰ ਨਹੀਂ ਕੀਤੀ, ਚਲੋ ਜੀ ਸਾਡਾ ਪਰਸਨਲ ਉਹ ਵੀ ਸਾਡਾ ਹੀ ਆ, ਅਸੀਂ ਜਾਈਦਾ ਮੱਥਾ ਟੇਕੀਦਾ, ਅਸੀਂ ਕੋਈ ਜਗਰਾਤਾ ਹੋਵੇ, ਕੋਈ ਛਿਬਿਆ ਹੋਵੇ, ਅਸੀਂ ਆਪ ਖੁਦ ਕਰਾਈਦੇ ਆ ਜੀ।
ਅਸੀਂ ਸਾਰੇ ਫੰਕਸ਼ਨਾਂ 'ਚ ਮੂਹਰੇ ਹੋ ਕੇ ਜਾਈਦਾ।
ਹੂੰ।
ਅਸੀਂ ਦੋਨਾਂ ਨੂੰ ਇੱਕੋ ਜਗ੍ਹਾ ਰੱਖਿਆ, ਪਰ ਇਹ ਬੰਦਾ ਪ੍ਰਵਾਸੀ ਬੰਦਾ ਜੀ, ਇਹ ਆਪਣੇ ਦਸ ਵੀਹ ਆਪਣੇ ਸਾਥੀਆਂ ਨੂੰ ਲੈ ਕੇ ਕਦੇ ਇੱਥੇ ਬੈਠ ਕੇ ਗੁਟਕੇ ਥੁੱਕਦੇ ਰਹਿੰਦੇ ਆ ਜੀ, ਕਦੇ ਬੀੜੀਆਂ ਪੀਂਦੇ ਇੱਥੇ ਸਾਹਮਣੇ ਬੈਠ ਕੇ ਜੀ।
ਦੁਕਾਨ ਪਾਈ ਹੋਈ ਹੈ ਜੀ ਇਹਨੇ, ਦੁਕਾਨ ਪਾਈ ਗੁਟਕੇ ਬੀੜੀਆਂ ਨਾਲ ਹੀ ਬਿਲਕੁਲ।
ਆਹ ਨਾਲ ਦੁਕਾਨ ਆ ਜੀ, ਦੁਕਾਨ 'ਚ ਗੁਟਕਾ ਬੀੜੀ ਵੇਚਦਾ ਸੀ। ਉਸ ਚੀਜ਼ ਨੂੰ ਵੀ ਪਹਿਲਾਂ ਓਬਜੈਕਸ਼ਨ ਨਹੀਂ ਕੀਤਾ, ਪਰ ਹੁਣ ਸਾਡੇ ਲਈ ਓਬਜੈਕਸ਼ਨ ਆ ਜੀ, ਇਹ ਬੰਦਾ ਆਪਣੀ ਦੁਕਾਨ 'ਚ ਨਸ਼ਾ ਨਹੀਂ ਵੇਚ ਸਕਦਾ। ਅਸੀਂ ਤਾਂ ਜੀ ਇਹੀ ਕਹਿੰਦੇ ਆ ਜੀ ਪੁਲਿਸ ਪ੍ਰਸ਼ਾਸਨ ਨੂੰ ਵੀ, ਕੱਲ੍ਹ ਦੇਖੋ ਐਸ ਐਚ ਓ ਸਾਹਿਬ ਨੇ ਫੋਨ ਕਰ ਕਰਕੇ ਗੁਰਦੁਆਰਾ ਸਾਹਿਬ ਖਾਲੀ ਕਰਾਇਆ ਜੀ। ਪਹਿਲਾਂ ਸਾਡੇ ਸਿੰਘ ਸਾਹਿਬ ਬੈਠੇ ਸੀ ਇੱਥੇ ਕਾਫੀ, ਅਸੀਂ ਕਿਹਾ ਚਲੋ ਆਪਾਂ ਕਿਸ ਨੂੰ ਕਿਉਂ ਡਰਾਉਣਾ ਧਮਕਾਉਣਾ, ਅਸੀਂ ਸਾਰੇ ਭੇਜਤੇ ਜੀ। ਐਸ ਐਚ ਓ ਸਾਹਿਬ ਨਿਕਲੇ ਨਹੀਂ ਜੀ, ਉਹ ਅੰਦਰ ਆ ਗਏ ਜੀ ਬੰਦੇ।
ਜਦੋਂ ਆਏ ਆ, ਕੋਈ ਵੀਡੀਓ ਆਈ ਉਹਨਾਂ ਦੀ?
ਹਾਂਜੀ ਹਾਂਜੀ, ਉਹਦੀ ਪੂਰੀ ਵੀਡੀਓ ਜੀ ਸੀਸੀਟੀਵੀ ਕੈਮਰੇ 'ਚ। ਹਾਂਜੀ ਹਾਂਜੀ, ਕੁਛ ਅਸੀਂ ਆਪਣੇ ਮੋਬਾਈਲਾਂ 'ਚ ਵੀ ਬਣਾਈਆਂ ਹੋਈਆਂ, ਜੇ ਕਹੋ ਤਾਂ ਮੈਂ ਦਿਖਾ ਵੀ ਸਕਦਾ।
ਹਾਂਜੀ, ਦਵਾਂਗੇ ਜੀ।
ਅੱਛਾ।
ਹਾਂਜੀ,
ਇਹ ਸਾਡੇ ਮੈਂਬਰ ਪੰਚਾਇਤ ਆ ਮੈਡਮ, ਇਹਨਾਂ ਦੇ ਵੀ ਕੈਮਰੇ ਲੱਗੇ ਹੋਏ ਆ। ਅਸੀਂ ਹੁਣੇ ਹੀ ਸਾਰਾ ਤੁਸੀਂ ਉੱਥੋਂ ਚੈੱਕ ਕਰ ਸਕਦੇ ਹੋ।
ਇਹ ਇਹ ਤਾਂ ਤੱਕ ਤਾਰ ਕਾਰਵਾਈ ਤਾਂ ਇਹੀ ਚਾਹੁੰਦੇ ਜੀ, ਪਹਿਲੀ ਗੱਲ ਤਾਂ ਜੀ ਇਹਨਾਂ ਸਾਰੇ ਬੰਦਿਆਂ ਦੇ ਉੱਤੇ ਪਰਚੇ ਦਿੱਤੇ ਜਾਣ ਜੀ।
ਕੀ ਕਾਰਵਾਈ ਚਾਹੁੰਦੇ ਬਾਬੂ ਜੀ ਤੁਸੀਂ?
ਇੰਨੇ ਗੁਰੂ ਘਰ ਨਾਲ ਬੇਅਦਬੀ ਕੀਤੀ ਹੈ ਜੀ, ਅੰਦਰ ਤੱਕ ਆ ਗਏ, ਸਾਡੇ ਗੁਰੂ ਘਰ ਦੇ ਸ਼ੀਸ਼ੇ ਤੋੜਤੇ ਜੀ ਇੰਨੇ। ਨੰਬਰ ਦੋ 'ਤੇ ਸਾਡਾ ਗੇਟ ਪੜਤਾ ਜੀ, ਦਹਿਸ਼ਤ ਦਾ ਮਾਹੌਲ ਬਣਾਉਂਦੇ ਜੀ, ਗਲੀ ਤੋਂ ਆਂਦੇ ਹੀ ਗਾਲਾਂ ਕੱਢਦੇ ਆਏ ਆ ਜੀ, ਇਹ ਅੰਦਰ ਤੱਕ ਇਹ ਗਾਲਾਂ ਕੱਢਦੇ ਆਏ ਆ, ਕਿਰਪਾਨਾਂ ਇਹਨਾਂ ਦੇ ਹੱਥ 'ਚ।
ਗੁੰਡਾ ਗੁੰਡਾਗਰਦੀ ਗੁੰਡਾਗਰਦੀ ਹੋਈ?
ਗੁੰਡਾਗਰਦੀ, ਸ਼ਰੇਆਮ ਗੁੰਡਾਗਰਦੀ ਜੀ।
ਪੂਰੀ ਜੀ ਪੂਰੀ ਪੂਰੀ ਸ਼ਰੇਆਮ
ਉਹ ਜੀ ਜ਼ਿਮੀਂਦਾਰ ਬੰਦੇ ਜੀ, ਉਹ ਤਾਂ ਪੈਸਾ ਚੜਾ ਕੇ ਕਰ ਲੂਗੇ ਜੀ, ਅਸੀਂ ਤਾਂ ਆਪਣਾ ਗੇਟ ਵੀ ਪੈਸੇ ਪਾ ਕੇ ਸੰਗਤ ਨੇ ਕੀਤਾ ਜੀ।
ਇਕੱਠਾ ਕਰਕੇ ਜੀ ਲਾਇਆ ਜੀ।
ਬਹੁਤ ਔਖਾ ਚੜਿਆ ਜੀ ਗੇਟ ਵੀ।
ਸੋ ਬਹੁਤ ਸਾਰੀਆਂ ਪੰਜਾਬ 'ਚ ਜਥੇਬੰਦੀਆਂ ਬਣੀਆਂ ਹੋਈਆਂ ਵਾ, ਉਹਨਾਂ ਨੂੰ ਕੀ ਅਪੀਲ ਹੈ ਤੁਹਾਡੀ?
ਉਹ ਸਾਰੇ ਜਥੇਬੰਦੀ ਨੂੰ ਮੇਰੀ ਇਹ ਅਪੀਲ ਆ ਜੀ, ਸਾਡਾ ਗੁਰੂ ਘਰ ਸਾਂਝਾ ਜੀ। ਦੇਖੋ ਅਸੀਂ ਅਸੀਂ ਇਹ ਕਹਿੰਦੇ ਸਾਡਾ ਸਾਥ ਦੇਣ, ਜੋ ਵੀ ਸਾਡੇ ਬਣਦਾ ਇਨਸਾਫ ਆ ਸਾਨੂੰ ਦਿਵਾਉਣ।
ਆਹ ਦੇਖੋ ਜੀ, ਸਾਡਾ ਤਾਂ ਇਹ ਗੁਰੂ ਘਰ ਵੀ ਟੀਨਾਂ ਤੇ ਹੀ ਆ ਜੀ, ਤੇ ਅੰਦਰ ਜਿਹੜਾ ਸ਼ੀਸ਼ਾ ਸੀ ਸੱਚਖੰਡ ਦਾ, ਉਹ ਵੀ ਇਹਨਾਂ ਨੇ ਤੋੜਿਆ, ਤੁਸੀਂ ਉਹ ਵੀ ਚੈੱਕ ਕਰ ਸਕਦੇ ਹੋ।
ਹੂੰ।
ਚਲੋ ਮਾਰ ਬਾਹਰ ਤਾਂ ਗੇਟ ਸੀ, ਅੰਦਰ ਤੱਕ ਇਹ ਪਹੁੰਚੇ ਆ। ਅਸੀਂ ਇਨਸਾਫ ਚਾਹੁੰਦੇ ਆ। ਜਿੰਨੀਆਂ ਵੀ ਸਾਡੀਆਂ ਜਥੇਬੰਦੀਆਂ, ਉਹਨਾਂ ਅੱਗੇ ਸਾਡੀ ਹੱਥ ਜੋੜ ਕੇ ਅਪੀਲ ਆ ਕਿ ਸਾਡੇ ਅੱਠਵੇਂ ਪਾਤਸ਼ਾਹ ਸ੍ਰੀ ਗੁਰੂ ਹਰਕ੍ਰਿਸ਼ਨ ਸਾਹਿਬ ਜੀ ਦੇ ਨਾਮ ਤੇ ਇਹ ਗੁਰੂ ਘਰ ਆ, ਤੇ ਤੁਸੀਂ ਆ ਕੇ ਸਾਨੂੰ ਇਨਸਾਫ ਦਿਵਾਵੋ।
ਫੋਨ ਨੰਬਰ ਬੋਲ ਦਿਓ ਨਾ ਵਿੱਚ। ਐਡਰੈਸ ਕੀ ਇੱਥੇ ਦਾ?
ਇਹ ਜੀ ਭੋਡਾ ਕਲੋਨੀ, ਜਗੀਰਪੁਰ ਰੋਡ ਤੇ ਗਲੀ ਨੰਬਰ ਇਹ ਤਿੰਨ ਪੈਂਦੀ ਆ, ਤੇ ਹਰਕ੍ਰਿਸ਼ਨ ਸਾਹਿਬ ਜੀ ਅੱਠਵੇਂ ਪਾਤਸ਼ਾਹ ਜੀ ਦਾ ਇਹ ਸਥਾਨ ਆ, ਗੁਰੂ ਘਰ ਆ ਜੀ। ਤੇ ਸਾਡੀ ਸਾਰੀ ਜਥੇਬੰਦੀਆਂ ਨੂੰ ਹੱਥ ਜੋੜ ਕੇ ਬੇਨਤੀ, ਸਾਰੇ ਹੀ ਸਾਡੇ ਜਿੰਨੇ ਵੀ ਪਿੰਡ ਪੰਚਾਇਤ ਆ ਸਾਰਿਆਂ ਵੱਲੋਂ, ਤੇ ਆ ਕੇ ਸਾਨੂੰ ਇਨਸਾਫ ਦਿੱਤਾ ਜਾਵੇ।
ਹਾਂਜੀ ਸਰ, ਕੀ ਕਹਿਣਾ ਚਾਹੁੰਦੇ ਹੋ ਜਿਹੜਾ ਭੋਡਾ ਕਲੋਨੀ ਨੂੰ ਗੁਰਦੁਆਰਾ ਸਾਹਿਬ ਨੂੰ ਲੈ ਕੇ ਗੇਟ ਤੋੜਨ ਦੀ ਗੱਲ ਹੋਈ ਆ ਵੀ ਦੂਜੀ ਪਾਰਟੀ ਵੱਲੋਂ?
ਨਹੀਂ, ਉਹ ਗਲੀ ਦਾ ਗੇਟ ਆ ਜੀ।
ਅੱਛਾ, ਗਲੀ ਦਾ ਗੇਟ।
ਹਾਂਜੀ, ਗੁਰਦੁਆਰਾ ਸਾਹਿਬ ਦਾ ਗੇਟ ਪਿੱਛੇ ਸੀਗਾ, ਉਹ ਸਾਡੇ ਕੋਲ ਵੀਡੀਓ ਵੀ ਪਈ ਆ, ਸਾਰਾ ਕੁਛ ਆ, ਉਹ ਗਲੀ ਆ ਜੀ।
ਅੱਛਾ ਜੀ, ਇੱਧਰ ਦੇਖਿਓ। ਅੱਛਾ ਜੀ।
ਹਾਂਜੀ, ਉੱਪਰ ਸਾ
ਤੇ ਸਰ ਕਿੰਨੀ ਕੁ ਦੇਰ ਦਾ ਤੁਹਾਡੇ ਧਿਆਨ 'ਚ ਸੀਗਾ ਇਹ ਜਿਹੜਾ ਮਸਲਾ ਚੱਲਦਾ?
ਇਹ ਇਹਨਾਂ ਨੇ ਹਫ਼ਤਾ ਹੋ ਗਿਆ, ਇਹਨਾਂ ਨੇ ਗੇਟ ਲਗਾਉਣ ਦੀ ਕੋਸ਼ਿਸ਼ ਕੀਤੀ ਸੀ। ਆਪਾਂ ਪਿੰਡ ਦੀ ਪੰਚਾਇਤ ਨੇ ਇਹਨਾਂ ਨੂੰ ਕਿਹਾ ਵੀ ਗੇਟ ਨਹੀਂ ਲਾਉਣਾ ਹੈਗਾ।
ਹੂੰ।
ਇਹ ਕਹਿੰਦੇ ਕੋਈ ਗੱਲ ਨਹੀਂ, ਗੇਟ ਨਹੀਂ ਲਾਉਂਦੇ ਅਸੀਂ। ਅਤੇ ਕੋਈ ਵਾਧਰਾ ਸੀਗਾ, ਅਰੁਣ ਕੁਮਾਰ ਪੰਚਾਇਤ ਮੈਂਬਰ ਆ, ਉਹਨਾਂ ਨੇ ਵਾਧਰਾ ਕੀਤਾ ਸੀਗਾ ਉੱਪਰੋਂ ਦੀ, ਉਹ ਵਾਧਰੇ ਤੋਂ ਉਹਨੂੰ ਰੋਕਤਾ ਸੀਗਾ ਵੀ ਵਾਧਰੇ ਤੋਂ ਤੂੰ ਨਹੀਂ ਚੱਕਣੀ ਕੰਧ, ਕੰਧ ਤੋਂ ਕੰਧ ਚੱਕ ਲਾ। ਉਹ ਅਸੀਂ ਮੁੱਦਾ ਕਰਤਾ ਸੀ। ਇਹਨਾਂ ਨੇ ਇੰਨੇ ਬੰਦੇ ਪੰਚਾਇਤ ਵਿੱਚ ਕਹਿ ਤਾ ਅਸੀਂ ਗੇਟ ਨਹੀਂ ਲਾਵਾਂਗੇ, ਬਲਕਿ ਇਹਨਾਂ ਦਾ ਪੰਚਾਇਤ ਦਾ ਕੋਈ ਮਾਨ ਨਹੀਂ ਰੱਖਿਆ।
ਅੱਛਾ ਜੀ।
ਅਤੇ ਫਿਰ ਉਸ ਤੋਂ ਬਾਅਦ ਅਸੀਂ ਬੀ ਡੀ ਓ ਸਾਹਿਬ ਨੂੰ ਲਿਖਤੀ ਦਿੱਤਾ, ਪਟਵਾਰੀ ਸਾਹਿਬ ਮੌਕੇ 'ਤੇ ਆਏ, ਸੈਕਟਰੀ ਸਾਹਿਬ ਆਏ, ਉਹਨਾਂ ਨੇ ਇਹਨਾਂ ਕਾਗਜ਼ ਮੰਗੇ।
ਜਿਹੜਾ ਬੀ ਡੀ ਓ ਸਾਹਿਬ ਨੂੰ ਦਿੱਤਾ, ਕਿੰਨੀ ਤਰੀਕ ਨੂੰ ਦਿੱਤਾ ਤੁਸੀਂ ਆਪਣੇ ਵੱਲੋਂ?
ਬੀ ਡੀ ਓ ਸਾਹਿਬ ਨੂੰ ਮੇਰੇ ਤੋਂ ਡੇਟ ਹੈਗੀ ਹੈ ਵਿੱਚ, ਤੁਹਾਨੂੰ ਮੈਂਸ਼ਨ ਕਰ ਦੂੰਗਾ। ਅਤੇ ਬੀ ਡੀ ਓ ਸਾਹਿਬ ਨੂੰ ਦਿੱਤਾ ਵਾ ਆਪਣੇ ਰਾਜਵਿੰਦਰ ਸਿੰਘ ਜੀ।
ਉਹਦੀ ਕਾਪੀ ਵਗੈਰਾ ਮਿਲ ਜੂਗੀ?
ਹਾਂਜੀ, ਹੈਗੀ, ਸਾਰਾ ਕੁਛ ਹੈਗਾ। ਹਾਂਜੀ, ਮੌਕੇ 'ਤੇ ਪਟਵਾਰੀ ਸਾਹਿਬ ਆਏ, ਬਲਜਿੰਦਰ ਸਿੰਘ ਜੀ। ਹਾਂਜੀ, ਪਟਵਾਰੀ ਆਏ ਅਤੇ ਆਪਣਾ ਸੈਕਟਰੀ ਸਾਹਿਬ ਰੰਧਾਵਾ ਸਾਹਿਬ ਆਏ ਸੀ, ਹਰਪਾਲ ਸਿੰਘ ਰੰਧਾਵਾ। ਉਹਨਾਂ ਨੂੰ ਮੌਕੇ 'ਤੇ ਰੋਕ ਕੇ ਗਏ ਵੀ ਇੱਥੇ ਕੋਈ ਕਾਰਵਾਈ ਨਹੀਂ ਹੋਣੀ ਚਾਹੀਦੀ, ਕੋਈ ਗੇਟ ਨਹੀਂ ਲੱਗੂਗਾ ਹਾਲੇ, ਅਤੇ ਪੰਚਾਇਤ ਨੇ ਰੋਕਿਆ ਵਾ, ਆਪਣੇ ਕਿਤੇ ਕਾਗਜ਼ ਆ ਗਲੀ ਦੇ ਜਾਂ ਜਾਂ ਤੁਹਾਡੇ ਕੋਲ ਰਜਿਸਟਰੀ ਆ, ਤੁਸੀਂ ਪੇਸ਼ ਕਰ ਦਿਓ।
ਹੂੰ, ਸਹੀ ਹੈ।
ਇਹਨਾਂ ਨੇ ਕੋਈ ਕਾਗਜ਼ ਨਹੀਂ ਪੇਸ਼ ਕੀਤੇ, ਆਪਣੀ ਮਰਜ਼ੀ ਨਾਲ ਰਾਤੋਂ ਰਾਤ ਗੇਟ ਖੜ੍ਹਾ ਕਰਤਾ ਵੈਲਡਿੰਗ ਵਾਲਾ।
ਉਹਦੇ ਵਿੱਚ ਮੈਂਸ਼ਨ ਹੈ।
ਉਹਦੇ ਵਿੱਚ ਹਾਂਜੀ, ਅਰੁਣ ਕੁਮਾਰ ਦਾ ਜਿਹੜਾ ਪਲਾਟ ਆ, ਉਹਦੇ ਵਿੱਚ ਦੋ ਗਲੀਆਂ ਲਿਖਿਆ ਵੀ ਦੋ ਗਲੀਆਂ ਪਲਾਟ ਦੀ ਰਜਿਸਟਰੀ ਉਹਦੇ ਕੋਲ ਹੋਈ ਹੋਈ ਆ। ਉਹ ਹੁਣ ਦੀ ਰਜਿਸਟਰੀ ਨਹੀਂ ਹੈਗੀ, ਪੰਦਰਾਂ ਵੀਹ ਸਾਲ ਪੁਰਾਣੀ ਰਜਿਸਟਰੀ ਆ।
ਜਿੱਦਾਂ ਉਹ ਐਲੀਗੇਸ਼ਨ ਲਾ ਰਹੇ ਆ ਵੀ ਸਾਡੇ ਅਹ, ਜਿਹੜਾ ਘਰ 'ਤੇ ਜਾਂ ਅਹ, ਜਿਹੜਾ ਗੁਰੂ ਘਰ ਦੀ ਗੇਟ ਦੀ ਗੱਲ ਕਰਦੇ ਆ, ਕਹਿੰਦੇ ਪੰਦਰਾਂ ਵੀਹ ਬੰਦੇ ਆ ਕੇ ਗਏ ਆ, ਇੱਦਾਂ ਦਾ ਕੀ ਮਸਲਾ ਹੈ?
ਨਹੀਂ ਨਹੀਂ, ਕੋਈ ਆਪਾਂ ਨਹੀਂ ਗਏ ਨਹੀਂ ਅਸੀਂ ਤਾਂ ਜੀ ਉੱਥੇ।
ਕੌਣ ਬੰਦੇ ਗਏ ਫਿਰ ਉਹ ਜਿਹੜੇ ਸੀ ਸੀ ਕੈਮਰੇ ਦੀ ਕੋਈ ਵੀਡੀਓ ਸੀਗੀ ਉਹਨਾਂ 'ਚੋਂ ਉਹ ਦਿਖਾ ਰਹੇ ਸੀ।
ਉਹ ਪਛਾਣਨਗੇ ਕਿਹੜੇ ਬੰਦੇ ਆ। ਪੰਚਾਇਤ ਨੇ ਤਾਂ ਇਹਨਾਂ ਨੂੰ ਕ- ਆਪਣੀ ਕਾਨੂੰਨੀ ਕਾਰਵਾਈ ਨਾਲ ਰੋਕ ਰਹੀ ਆ ਪੰਚਾਇਤ ਇਹਨਾਂ ਨੂੰ।
ਹੂੰ।
ਪੰਚਾਇਤ ਤਾਂ ਕਾਨੂੰਨੀ ਕਾਰਵਾਈ ਨਾਲ ਰੋਕ ਰਹੀ, ਕਾਨੂੰਨੀ ਕਾਰਵਾਈ ਨਾਲ ਮੰਨਦੇ ਹੀ ਨਹੀਂ। ਪੁਲਿਸ ਦੀ ਪੁਲਿਸ ਪਾਰਟੀ ਆਈ, ਸੌ ਨੰਬਰ 'ਤੇ ਅਸੀਂ ਫੋਨ ਕੀਤਾ ਤਿੰਨ ਦਿਨ ਚਾਰ ਦਿਨ ਪਹਿਲਾਂ, ਉਹ ਦੋ ਵਾਰੀ ਉਹ ਆਏ, ਨਹੀਂ ਲਗਾਉਣਾ ਵੀ ਗੇਟ ਲੱਗਦਾ ਕੋਈ ਜਿਹੜਾ ਵੀ ਇੱਟਾਂ ਉੱਟਾਂ ਪਈਆਂ ਚੱਕ ਲਓ।
ਤੋੜ ਭੰਨ ਫਿਰ ਕਿਹਨਾਂ? ਓਕੇ।
ਇਹਨਾਂ ਨੇ ਕੁਛ ਨਹੀਂ ਕੀਤਾ। ਅੰਦਰੋਂ ਅੰਦਰ ਹੀ ਰਾਤੋਂ ਰਾਤ ਇਹਨਾਂ ਨੇ ਗੇਟ ਵੈਲਡਿੰਗ ਵਾਲਾ ਬਣਾ ਕੇ ਖੜ੍ਹਾ ਕਰਤਾ ਜੀ। ਦਿਨੇ ਚੜ੍ਹਦੇ ਨੂੰ ਐਸ ਐਚ ਓ ਸਾਹਿਬ ਆਏ ਮੌਕੇ 'ਤੇ ਦਿਨੇ, ਕੱਲ੍ਹ ਨੌ ਵਜੇ ਦੀ ਗੱਲ ਆ। ਇਹਨਾਂ ਐਸ ਐਚ ਓ ਸਾਹਿਬ ਰੋਕ ਕੇ ਗਏ ਵੀ ਗੇਟ ਤਿਆਰੀ ਕਰ ਰਹੇ ਸੀ ਲਗਾਉਣ ਦੀ, ਵੀ ਖੜ੍ਹਾ ਨਹੀਂ ਕਰਨਾ ਹੈਗਾ। ਫਿਰ ਇਹਨਾਂ ਨੇ ਚਲੋ ਕਹਿੰਦੇ ਨਹੀਂ ਕਰਦੇ।
ਹੂੰ।
ਜਦੋਂ ਆਏ ਐਸ ਐਚ ਓ ਸਾਹਿਬ ਸਾਰੇ ਖਿੱਲਰ ਗਏ। ਅੱਧੇ ਘੰਟੇ ਬਾਅਦ ਐਸ ਐਚ ਓ ਸਾਹਿਬ ਗਏ ਆ, ਮੁੜ ਕੇ ਫਿਰ ਗੇਟ ਖੜ੍ਹਾ ਕਰਤਾ ਇਹਨਾਂ ਨੇ। ਮੈਂ ਵੀਡੀਓ ਕਾਲ 'ਤੇ ਐਸ ਐਚ ਓ ਸਾਹਿਬ ਨੂੰ ਦਿਖਾਇਆ ਗੇਟ ਲੱਗਦਾ, ਫਿਰ ਉਹ ਗੱਡੀ ਦੁਬਾਰਾ ਫਿਰ ਲੈ ਕੇ ਆਏ। ਫਿਰ ਇਹਨਾਂ ਦੇ ਪ ਇਹਨਾਂ ਦੇ ਇੱਕ ਮਿਸਤਰੀ ਨੂੰ ਅਤੇ ਇੱਕ ਘਨੱਈਆ ਇਹਨਾਂ ਦਾ ਜਿਹੜਾ ਜਿਹੜਾ ਉੱਥੇ ਆ ਜਿਹੜੇ ਲਗਾ ਰਹੇ ਆ, ਉਹਨਾਂ ਨੂੰ ਲੈ ਗਏ।
ਹੂੰ।
ਦਸ ਪੰਦਰਾਂ ਮਿੰਟਾਂ ਬਾਅਦ ਉਹਨਾਂ ਨੂੰ ਛੱਡਤਾ, ਚਲੋ ਸਮਝਾ ਕੇ ਵੀ ਨਹੀਂ ਲਾਉਣਾ ਗੇਟ, ਪਰ ਉਹਨਾਂ ਉਹ ਨਹੀਂ ਹਟੇ।
ਇੱਕ ਨਿਸ਼ਾਨ ਸਾਹਿਬ ਲੱਗੇ ਹੋਏ ਉੱਥੇ ਗਲੀ ਦੇ ਅੰਦਰ,
ਗਲੀ ਅੰਦਰ ਇਹਨਾਂ ਨੇ ਰਾਤੋਂ ਰਾਤ ਲਾਇਆ ਜੀ ਨਿਸ਼ਾਨ ਸਾਹਿਬ। ਨਿਸ਼ਾਨ ਸਾਹਿਬ ਦੇ ਉਹ ਪੰਜ ਛੇ ਦਿਨ ਹੀ ਤੋਂ ਲਾਇਆ ਇਹਨਾਂ ਨੇ।
ਉਹ ਕਿੰਨਾ ਚਿਰ ਹੋ ਗਿਆ ਲੱਗੇ ਨੂੰ?
ਹਾਂਜੀ, ਪਹਿਲਾਂ ਤਾਂ ਨਹੀਂ, ਪਹਿਲਾਂ ਤਾਂ ਅੰਦਰ ਆ ਗੁਰਦੁਆਰਾ ਸਾਹਿਬ ਦੇ ਨਿਸ਼ਾਨ ਸਾਹਿਬ, ਉੱਥੇ ਅਸੀਂ ਵੀ ਮੱਥਾ ਟੇਕਦੇ ਹਾਂ ਜਾ ਕੇ ਗੁਰੂ ਗ੍ਰੰਥ ਸਾਹਿਬ ਜੀ ਨੂੰ।
ਤੇ ਉਹ ਕੋਈ ਜਗ੍ਹਾ ਜਿਹੜੀ ਹੈਗੀ ਦਾਨ ਦੂਨ ਕੀਤੀ ਹੋਈ ਹੈ ਕਹਿੰਦੇ ਕਿਸੇ ਨੇ।
ਜਿਹੜੀ ਜਗ੍ਹਾ ਦਾਨ ਕੀਤੀ, ਕਾਗਜ਼ ਦਿਖਾ ਦੇਣ ਪ੍ਰਸ਼ਾਸਨ ਨੂੰ, ਅਸੀਂ ਆਪ ਨਾਲ ਖੜ੍ਹ ਕੇ ਲਵਾਵਾਂਗੇ। ਅਸੀਂ ਸਰਦਾਰ ਬੰਦੇ ਹਾਂ, ਗੁਰੂ ਗ੍ਰੰਥ ਸਾਹਿਬ ਜੀ ਨੂੰ ਮੰਨਦੇ ਹਾਂ, ਅਸੀਂ ਆਪ ਨਾਲ ਖੜ੍ਹ ਕੇ ਲਵਾਵਾਂਗੇ।
ਹੂੰ।
ਜੋ ਮੇਰੀ ਸੇਵਾ ਹੋਊਗੀ ਮੈਂ ਲਾਊਂਗਾ।
ਪਰ ਉਹ ਬੇਅਦਬੀ ਦੀ ਗੱਲ ਕਰਦੇ ਕਹਿੰਦੇ ਜਿਹੜੇ ਝੰਡੇ ਲੱਗੇ ਸੀਗੇ ਉਹਦੇ ਉੱਤੇ।
ਬੇਅਦਬੀ ਕਿਸੇ ਨੇ ਨਹੀਂ ਕੀਤੀ ਜੀ। ਬੇਅਦਬੀ ਇੰਨਾ ਪਾਗਲ ਕੋਈ ਨਹੀਂ ਗੁਰੂ ਗ੍ਰੰਥ ਸਾਹਿਬ ਜੀ ਜਾ ਕੇ ਅੰਦਰ ਬੇਅਦਬੀ ਕਰੂਗਾ।
ਨਹੀਂ, ਅੰਦਰ ਨਹੀਂ, ਬਾਹਰ ਕਹਿ ਰਹੇ ਉਹ, ਅੰਦਰ ਤਾਂ ਸ਼ੀਸ਼ੇ ਤੋੜੇ ਦੀ ਗੱਲ ਕਰ ਰਹੇ, ਕਹਿੰਦੇ ਸ਼ੀਸ਼ਾ ਤੋੜਿਆ ਕੋਈ।
ਬਾਹਰ ਗਏ, ਸ਼ੀਸ਼ਾ ਕਿਸੇ ਨੇ ਨਹੀਂ ਤੋੜਿਆ। ਗੇਟ ਦੀ ਮੈਂ ਵੀਡੀਓ ਦੇਖੀ ਆ, ਗੇਟ ਨੂੰ ਤੋੜਿਆ ਵਾ, ਉਹ ਵੀ ਨਜਾਇਜ਼ ਗਲੀ 'ਚ ਲਗਾਇਆ ਤਾਂ ਗਲੀ ਆ ਉਹ।
ਹਾਂਜੀ। ਠੀਕ ਹੈ।
ਕਹਿੰਦੇ ਪੰਚਾਇਤ ਵੱਲੋਂ ਪਹਿਲਾਂ ਮਤਾ ਪਾ
ਪੰਚਾਇਤ ਵੱਲੋਂ ਉਹਦੇ ਵਿੱਚ ਵਾਟਰ ਸਪਲਾਈ ਦੀ ਪੈਪ ਪਈ ਹੋਈ ਆ।
ਗਲੀ ਦੇ ਅੰਦਰ।
ਹਾਂਜੀ, ਗਲੀ 'ਚ ਅੰਦਰ ਸਾਰੀ ਵਾਟਰ ਸਪਲਾਈ ਦੀ ਪੈਪ ਪਈ ਹੋਈ ਆ, ਉਹ ਗਲੀ ਆ।
ਕਿੰਨੀ ਕੁ ਦੇਰ ਦੀ ਉਹ ਹੁਣ ਵਾਲੀ ਪੰਚਾਇਤ?
ਵੀਹ ਸਾਲ ਪਏ ਵੀਹ ਸਾਲ ਪਹਿਲਾਂ ਦੀ ਗਲੀ ਆ ਜੀ ਉਹ।
ਅੱਛਾ, ਪਹਿਲੀ ਪੰਚਾਇਤਾਂ ਦੀ ਗੱਲ।
ਮੇਰੇ ਤੋਂ ਪਹਿਲਾਂ ਇੱਕ ਸਰਪੰਚ ਆ, ਉਸ ਤੋਂ ਪਹਿਲਾਂ ਦੋ ਦਸ ਸਾਲ ਜਿਹੜੇ ਸਰਪੰਚ ਦੋ ਵਾਰੀ ਰਹੇ ਆ, ਸਾਰਿਆਂ ਤੋਂ ਲਿਖਤੀ ਆਪਾਂ ਦੇ ਦਿੰਦੇ ਹਾਂ, ਉਹਨਾਂ ਨੂੰ ਪਤਾ ਕਰ ਲਓ।
ਅੱਛਾ। ਹੂੰ। ਅੱਛਾ, ਕਿਵੇਂ ਤੁਸੀਂ ਦੇਖਦੇ ਇਸ ਮਾਮਲੇ ਨੂੰ ਜਦੋਂ ਪੰਚਾਇਤ ਦੀ ਨਿਗਾਹ ਦੇ ਵਿੱਚ?
ਮੈਂ ਤਾਂ ਕਹਿੰਦਾ ਜੀ ਬਹਿ ਕੇ ਮਸਲਾ ਹੱਲ ਕੀਤਾ ਜਾਵੇ ਸਾਨੂੰ।
ਕਿਉਂਕਿ ਦੇਖੋ, ਅੱਜ ਜੇ ਗੱਲ ਹੁੰਦੀ ਆ ਵੀ ਰੱਬ ਨਾ ਕਰੇ ਕੱਲ੍ਹ ਨੂੰ ਦੋਨੇ ਪਾਰਟੀਆਂ ਦੁਬਾਰਾ ਫਿਰ, ਕਿਉਂਕਿ ਇੱਕੋ ਮਹੱਲੇ 'ਚ ਰਹਿਣਾ, ਇੱਕੋ ਜਗ੍ਹਾ 'ਤੇ ਰਹਿਣਾ, ਆਪਸ ਵਿੱਚ ਜਿੱਦਾਂ ਮਹੱਲੇ ਦੇ ਵਿੱਚ।
ਹੂੰ। ਨਹੀਂ ਨਹੀਂ, ਸਾਡਾ ਕੋਈ ਮੇਰਾ ਉਹਨਾਂ ਨਾਲ ਕੋਈ ਪਰਸਨਲ ਮੈਟਰ ਹੀ ਨਹੀਂ ਹੈਗਾ। ਮੈਂ ਮੇਰਾ ਕੋਈ ਪਰਸਨਲ ਮੈਟਰ ਹੀ ਨਹੀਂ ਹੈਗਾ ਜੀ। ਮੈਨੂੰ ਤਾਂ ਪੰਚਾਇਤ ਦੇ ਨਾਲ, ਉਹ ਕਹਿੰਦੇ ਗਲੀ ਪੰਚਾਇਤ ਦੀ ਆ, ਸਰਕਾਰੀ ਗਲੀ ਆ ਲੋਕਾਂ ਦੇ ਨਿਕਲਣ ਨੂੰ।
ਹੂੰ।
ਆਪਾਂ ਨੂੰ ਤਾਂ ਉੱਦਾਂ ਦਾ ਕੁਛ ਨਹੀਂ, ਆਪਣਾ ਪਰਸਨਲ ਮੈਟਰ ਤਾਂ ਨਹੀਂ। ਮੈਂ ਤਾਂ ਉੱਥੇ ਰਹਿਣਾ ਨਹੀਂ ਜਾ ਕੇ, ਨਾ ਮੈਂ ਉੱਥੋਂ ਲੰਘਣਾ।
ਐਸ ਐਚ ਓ ਸਾਹਿਬ ਨਾਲ ਤੁਹਾਡੀ ਗੱਲਬਾਤ ਹੋਈ ਜਦੋਂ ਉਹਨਾਂ ਨੇ?
ਐਸ ਐਚ ਓ ਸਾਹਿਬ ਨੂੰ ਦਿਖਾਇਆ ਜੀ ਮੌਕਾ, ਵੀ ਰੋਕ ਕੇ ਗਏ ਨਹੀਂ ਲਗਾਉਣਾ ਗੇਟ, ਵੀ ਪਹਿਲਾਂ ਕਾਗਜ਼ ਪੇਸ਼ ਕਰੋ ਫੇਰ ਦੇਖੋ। ਪਰ ਇਹਨਾਂ ਨੇ ਮੰਨੀ ਨਹੀਂ ਜੀ ਕਿਸੇ ਪ੍ਰਸ਼ਾਸਨ ਦੀ।
ਓਕੇ ਜੀ।
ਹਾਂਜੀ, ਅਤੇ ਆਪਣਾ ਜਿਹੜਾ ਅਰੁਣ ਕੁਮਾਰ 'ਤੇ ਇਹਨਾਂ ਨੇ ਹਮਲਾ ਕੀਤਾ ਵਾ।
ਹੂੰ।
ਹਾਂ, ਕੁਮਾਰ ਨੂੰ ਡਰਾਉਂਦੇ ਧਮਕਾਉਂਦੇ ਆ ਜੀ, ਉਹ ਡਰਦਾ ਪ੍ਰਵਾਸੀ ਬੰਦਾ ਜੀ।
ਨਹੀਂ, ਇਹ ਕੱਲ੍ਹ ਲੜੇ ਆ ਜਾਂ ਪਹਿਲਾਂ? ਉਹ ਉਹ ਕਹਿੰਦੇ ਸਾਡੇ।
ਪਹਿਲਾਂ ਦੇ ਨਾਲ ਚੱਲਦਾ ਪਿਆ ਨਾ, ਉਹਦੇ ਕਰਕੇ ਉਹ ਰੋਕਦਾ, ਜਿਵੇਂ ਉਹ ਕਹਿੰਦਾ ਉਹਦਾ ਦੋ ਗਲੀ ਆ।
ਅੱਛਾ, ਤੇ ਉਹ ਕੱਪੜੇ ਜੇ ਵੀ ਦਿਖਾ ਰਹੇ, ਕਹਿੰਦੇ ਦੋ ਤਿੰਨ ਦਿਨ ਹੋ ਗਏ ਪਹਿਲਾਂ ਪਾੜੇ ਪੂੜੇ ਸਾਡੇ ਕੱਪੜੇ, ਕੋਈ ਇੱਦਾਂ ਦੀ ਗੱਲਬਾਤ ਹੋਈ ਹੈ?
ਅਰੁਣ ਕੁਮਾਰ ਦੇ?
ਹਾਂ, ਨਹੀਂ, ਉਹਨਾਂ ਨੇ ਆਪਣੇ ਦਿਖਾਏ, ਕਹਿੰਦੇ ਸਾਡੇ ਬਾਣਾ ਬੂਣਾ।
ਜਿਹੜੇ ਗ੍ਰੰਥੀ ਸਾਹਿਬ ਉਹ ਕਹਿੰਦੇ ਮੈਂ
ਨਹੀਂ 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 ਆਪਣਾ ਕੋਈ ਹੱਥੋਂ ਹੱਥੀ ਉਹਨਾਂ ਨਾਲ ਹੋਇਆ ਹੀ ਨਹੀਂ ਜੀ ਅਜੇ ਤੱਕ। ਆਪਾਂ ਤਾਂ ਮੂੰਹ ਨਾਲ ਗੱਲ ਕੀਤੀ ਜਾ ਕੇ। ਆਪਾਂ ਕੱਲ੍ਹ ਵੀ ਵੀਡੀਓ ਬਣਾਈ ਹੋਈ, ਕੱਲ੍ਹ ਦੀਆਂ ਸਾਡੇ ਕੋਲ ਵੀਡੀਓ ਪਈਆਂ। ਉਹ ਗਲੀ ਵਿੱਚ ਬੂਟੇ ਲੱਗੇ ਹੋਏ ਸੀਗੇ, ਬੂਟੇ ਇਹਨਾਂ ਨੇ ਪ- ਤੋੜੇ ਆ।
ਹੂੰ
ਅਰੁਣ ਕੁਮਾਰ ਦੇ ਮੁੰਡਾ ਵੀਡੀਓ ਬਣਾ ਰਿਹਾ ਸੀ, ਉਹਦੇ ਪਿੱਛੇ ਲੱਗੇ ਕਟਰ ਲੈ ਕੇ, ਉਹ ਵੀ ਵੀਡੀਓ ਪਈ ਆ ਸਾਡੇ ਕੋਲੇ।
ਅੱਛਾ,
ਅਰੁਣ ਕੁਮਾਰ ਦੇ ਮੁੰਡੇ ਦੇ ਮਗਰ ਲੱਗੇ ਆ, ਵੀਡੀਓ ਬਣਾਈ ਆ, ਸਾਰਾ ਕੁਛ ਹੈਗਾ। ਬੂਟੇ ਕੱਟੇ ਆ, ਬੂਟੇ ਕੱਟ ਕੇ ਗੇਟ ਖੜਾ ਕੀਤਾ ਵਾ, ਉਹ ਵੀ ਵੀਡੀਓ ਹੈਗੀ ਆ।
ਓਕੇ ਜੀ,
ਜੇ ਉਹ ਸਹੀ ਨੇ, ਕਾਗਜ਼ੀ ਕਾਰਵਾਈ ਸਾਰਾ ਕੁਛ ਓਕੇ ਹੈਗਾ ਤਾਂ ਆਪਣਾ ਬਣਾ ਲੈਣਾ, ਅਸੀਂ ਤਾਂ ਰੋਕਦੇ ਹੀ ਨਹੀਂ।
सही है।
ਹਾਂਜੀ, ਕੋਈ ਦਿੱਕਤ ਨਹੀਂ।
क्या नाम है आपका?
मेरा नाम अरुण कुमार है जी, मैं वहाँ का मेंबर पंचायत हूँ, बोडा कॉलोनी।
कहाँ पर रहते हो आप? अच्छा, क्या बात हुई है?
बात कुछ भी नहीं सीगा सर, गली का मसला है। मैं आज बीस साल से वहाँ पे रहता हूँ, मेरा प्लाट है, साथ में गली है।
हम्म
वो गली पे कब्जा करना चाहता है, जबकि पटवारी और क्या बोलता है सेक्रेटरी रंधावा जी, वो दोनों आके बोल कर गए एक दिन पहले कि आप रजिस्ट्री ये गली का ले आन के मेरे को दिखाओ ब्लॉक में।
हम्म हम्म हम्म
दस बजे के टाइम सीगा। वो लोग सोचा कि ये लोग चले गए हैं पटवारी के पास, उसकी बीच में वो गेट लाने लग गया।
हम्म अच्छा, तो जो गेट लगाया है उसके बाद तोड़ने के लिए वो आपका इल्ज़ाम लगा रहे हैं नाम का भी, इन लोगों ने बाहर से बाहर से बंदे बुला के इन लोगों ने गेट तड़वाया हमारा पंचायत ने।
हाँ जी, वो तो लगाने के लिए कोई भी कुछ लगाएगा सर। नहीं सर, मेरे को क्या मतलब है, मैं तो कुछ किया नहीं।
हम्म
हाँ जी,
तो फिर क्या आप कहना चाहते हैं अपनी तरफ से?
मैं तो यही कहना चाहता हूँ कि मेरे को जान का ख़तरा है।
हम्म
मैं बहुत हिसाब से बचा हूँ।
हम्म
कल मेरे सेटर पे भी हमला किया गया, मेरा पाइप सारे तोड़ दिया गया।
अच्छा।
वहाँ मेरे पौधे लगे हुए थे पंचायती, वो सारे पौधे काट दिए गए हैं।
हम्म अच्छा
प्रॉपर हमारे पास प्रूफ है, नाले हमारे पास रजिस्ट्री है दो गलियाँ का, प्रॉपर आप देख सकते हैं सर।
अच्छा, आपने कितनी देर से ये प्रॉपर्टी ली हुई है?
ये मेरे को हो गया नहीं नहीं बीस साल के नेड़े तेड़े।
अच्छा, तो जो गुरु घर की बात करती है वो कितनी देर से बना है?
वो तो गुरु घर बाद में बना था सर।
अच्छा, पहले क्या था?
हाँ जी,
हाँ जी सर, क्या कहना चाहते हैं आप? रजिस्ट्री भी आपकी हुई है ये?
ये रजिस्ट्री मेरे वाइफ के नाम से है।
कितनी देर से खरीदी हुई है?
ये करीब बीस साल हो गया प्लाट को लिए हुए।
अच्छा,
हाँ जी,
तो जो आपके ऊपर जो दोष लगा रहे हैं बार बार इस बात के ऊपर लेके भी इन लोगों ने बाहर से बंदे बुला के गेट तड़वाया है।
मैं इतना सहमत नहीं, सक्षम सक्षम नहीं हूँ कि जो मैं अपना आप सुरक्षा कर सका। मैं भाग के जान बचाया हूँ।
हम्म
बाहर से बंदे बुला के मेरे को ये मरवाने का कोशिश किए हैं।
तो एक दो दिन पहले भी कोई झगड़ा हुआ आपका? वो वो कह रहे हमारा बाना बूना पाड़ा, कपड़ा पाड़ा, वो ईंटें ईंटें ऊँटे मारे कोई कोठे के ऊपर से कोई बादरा बूदरा आपने किया है, उसका भी मसला चल रहा है।
झगड़ा कोई नहीं हुआ है हमारा, कुछ भी नहीं हुआ सर, मेरे से कुछ भी नहीं हुआ। नहीं, बादरा कितना सीगा, लेकिन बादरा से मेरे को नहीं, अपना बादरा तो कोई भी कर सकता है, दो गली आया तो।
हम्म हम्म।
ਹਾਂਜੀ ਸਰ, ਭੋਡਾ ਕਲੋਨੀ ਵਾਲਾ ਇੱਕ ਗੇਟ ਤੋੜਨ ਵਾਲਾ ਮਾਮਲਾ ਜਿਹੜਾ ਚੱਲ ਰਿਹਾ, ਤੁਹਾਡੇ ਨੌਲੇਜ ਵਿੱਚ ਆ ਪਹਿਲਾਂ, ਕੀ ਕਹਿਣਾ ਚਾਹੁੰਦੇ ਉਹਦੇ ਬਾਰੇ?
ਹੂੰ
ਕਹਿੰਦੇ ਵੀ ਬਾਹਰੋਂ ਕੋਈ ਬੰਦੇ ਬੁਲਾ ਕੇ ਪੰਚਾਇਤ ਮੈਂਬਰਾਂ ਨੇ ਉੱਥੇ ਜਿਹੜਾ ਗੇਟ ਤੋੜਿਆ ਵਾ ਜਾਂ ਸੰਤੇ ਨਿਸ਼ਾਨ ਸਾਹਿਬ ਲੱਗੇ, ਉਹਦੀ ਬੇਅਦਬੀ ਕੀਤੀ।
ਹੂੰ ਹੂੰ ਨਹੀਂ ਨਹੀਂ, ਦੇਖੋ, ਬਾਹਰੋਂ ਬੰਦੇ ਬੁਲਾ ਕੇ ਗੇਟ ਨਹੀਂ ਤੋੜਿਆ। ਬਾਹਰੋਂ ਬੰਦਿਆਂ ਨੇ ਆ ਕੇ ਉੱਥੇ ਕਲੋਨੀ ਦਾ ਮਾਹੌਲ ਖਰਾਬ ਕੀਤਾ ਅਤੇ ਗਲੀ ਦੇ ਵਿੱਚ ਗੇਟ ਲਾਇਆ ਉਹਨਾਂ ਨੇ, ਨਿਹੰਗ ਸਿੰਘਾਂ ਨੇ, ਜਿਨ੍ਹਾਂ ਨੂੰ ਮੈਂ ਵੀ ਰੋਕਿਆ ਵੀ ਤੁਸੀਂ ਬੀ ਡੀ ਓ ਸਾਹਿਬ ਕੋਲ ਜਾਓ।
ਅੱਛਾ। ਹੂੰ।
ਉਹ ਨਾ ਉਹ ਬੀ ਡੀ ਓ ਸਾਹਿਬ ਕੋਲ ਗਏ ਆ ਅਤੇ ਨਾ ਹੀ ਮੇਰੇ ਕੋਲ ਆਏ ਆ। ਉਹਨਾਂ ਨੇ ਜ਼ਬਰਦਸਤੀ ਗਲੀ ਵਾਲੀ ਜਗ੍ਹਾ ਦੇ ਵਿੱਚ ਉਹਨਾਂ ਨੇ ਗੇਟ ਲਾਇਆ, ਕਲੋਨੀ ਵਾਲਿਆਂ ਨੇ ਉਹਨੂੰ ਥੱਲੇ ਸੁੱਟ ਦਿੱਤਾ। ਉਹ ਲਾ ਕੇ ਗਏ ਆ, ਬਾਅਦ ਵਿੱਚ ਘੰਟੇ ਦੋ ਘੰਟੇ ਬਾਅਦ ਕਲੋਨੀ ਵਾਲਿਆਂ ਨੇ ਉਹ ਗੇਟ ਨੂੰ ਥੱਲੇ ਸੁੱਟ ਦਿੱਤਾ।
ਸੀਸੀ ਕੈਮਰੇ ਦੇ ਵਿੱਚ ਜਿਹੜੇ ਬੰਦੇ ਆ ਰਹੇ ਆ, ਕੁਛ ਮੂੰਹ ਤੇ ਪਰਨੇ ਬੰਨੇ ਆ, ਟਰੈਕਟਰ ਲੈ ਕੇ ਆਏ ਨਾਲ, ਟਰੈਕਟਰ ਦੇ ਨਾਲ ਉਹ ਮੁਹੱਲੇ ਵਾਲਿਆਂ ਦਾ ਕਹਿਣਾ ਵੀ ਸਾਰੀ ਤੋੜ ਭੰਨ ਕੀਤੀ ਆ, ਉਹ ਬੰਦਿਆਂ ਕੋਲ ਕੋਈ ਦਾਤ ਵਗੈਰਾ ਵੀ ਸੀਗੇ ਜਾਂ ਕੁਛ ਵੀਡੀਓ 'ਚ ਆ ਰਹੇ।
ਦੇਖੋ, ਜਦੋਂ ਆਪਾਂ ਕੋਈ ਗੈਰ ਕਾਨੂੰਨੀ ਉਸਾਰੀ ਕਰਾਂਗੇ, ਕੋਈ ਗੈਰ ਕਾਨੂੰਨੀ ਆਪਾਂ ਕਿਤੇ ਗੇਟ ਲਾਵਾਂਗੇ ਪਬਲਿਕ ਪਲੇਸ 'ਤੇ, ਅਤੇ ਫਿਰ ਹਰੇਕ ਬੰਦਾ ਤੋੜੂਗਾ ਹੀ, ਉਹਨੂੰ ਕੀ ਕਰੂਗਾ?
ਤੁਸੀਂ ਮੌਕਾ ਦੇਖਣ ਗਏ ਸੀ, ਤੁਹਾਡੇ ਨਾਲ ਕੀ ਗੱਲਬਾਤ ਹੋਈ?
ਮੈਂ ਮੌਕਾ ਦੇਖਿਆ ਸੀ, ਮੈਂ ਮੌਕਾ ਦੇ ਦੇਖ ਕੇ ਆਇਆ। ਮੈਂ ਉਹਨਾਂ ਨੂੰ ਮਨ੍ਹਾ ਕੀਤਾ ਸੀ ਵੀ ਤੁਸੀਂ ਬੀ ਡੀ ਓ ਸਾਹਿਬ ਕੋਲ ਜਾਓ, ਉਹਨਾਂ ਨੂੰ ਆਪਣੇ ਕਾਗਜ਼ ਪੱਤਰ ਦਿਖਾਓ। ਜੇ ਇਹ ਕੋਈ ਗਲੀ ਆ ਜਾਂ ਕੋਈ ਆੜਾ ਜਾਂ ਕੋਈ ਤੁਹਾਡੇ ਕੋਲ ਕੋਈ ਇਹਦੇ ਕਾਗਜ਼ ਪੱਤਰ ਹੈ ਨੇ, ਬੀ ਡੀ ਓ ਸਾਹਿਬ ਲੈ ਜਾਓ। ਨਾ ਉਹ ਬੀ ਡੀ ਓ ਸਾਹਿਬ ਕੋਲ ਗਏ, ਨਾ ਮੇਰੇ ਕੋਲ ਆਏ ਆ। ਜਾ ਕੇ ਆਪਣੀ ਮਰਜ਼ੀ ਦਾ ਗੇਟ ਲਾ ਲਿਆ ਉਹਨਾਂ ਨੇ।
ਕਿੰਨੀ ਜਗ੍ਹਾ ਤੁਹਾਨੂੰ ਦੱਸ ਰਹੇ ਸੀ ਆਪਣੀ, ਕਹਿੰਦੇ ਵੀਹ ਸਾਲ ਪੁਰਾਣਾ ਸਾਡਾ ਬਣਿਆ ਹੋਇਆ ਇਹ, ਤੇ ਉਹਨਾਂ ਪਿਛਲੇ ਬੰਨੇ ਤੇ ਉਹਦਾ ਸ਼ੀਸ਼ਾ ਵੀ ਕਹਿੰਦੇ ਕੋਈ ਤੋੜਿਆ ਅੰਦਰ ਵੜ ਕੇ।
ਬਿਲਕੁਲ ਨਹੀਂ ਬਣਿਆ, ਬਿਲਕੁਲ ਨਹੀਂ। ਗਲੀ ਦੀ ਜਗ੍ਹਾ ਉਹ। ਕੋਈ ਸ਼ੀਸ਼ਾ ਨਹੀਂ ਤੋੜਿਆ, ਕੋਈ ਕੁਛ ਨਹੀਂ ਤੋੜਿਆ, ਬਿਲਕੁਲ ਫਜ਼ੂਲ ਗੱਲਾਂ ਨੇ। ਗਲੀ ਉੱਥੇ ਸਰਕਾਰੀ ਇੱਟਾਂ ਲੱਗੀਆਂ ਨੇ ਗਲੀ ਦੇ ਵਿੱਚ। ਗਲੀ ਆ ਪਹਿਲਾਂ, ਉਦੋਂ ਅੱਗੇ ਵੀ ਗਲੀ ਸੀ ਜਿੱਥੇ ਉਹਨਾਂ ਨੇ ਨਿਸ਼ਾਨ ਸਾਹਿਬ ਲਾਇਆ, ਉਹ ਵੀ ਗੈਰ ਕਾਨੂੰਨੀ ਲਾਇਆ। ਗੇਟ ਵੀ ਜਿਹੜਾ ਲਾਇਆ ਗੈਰ ਕਾਨੂੰਨੀ ਲਾਇਆ।
ਕਿੱਦਾਂ ਦੇਖਦੇ ਇਸ ਮਾਮਲੇ ਨੂੰ ਤੁਸੀਂ ਆਪਣੇ ਵੱਲੋਂ?
ਦੇਖੋ, ਮੈਂ ਕੀ ਦੇਖਣਾ, ਬੀ ਡੀ ਓ ਸਾਹਿਬ ਦਾ ਕੰਮ ਆ। ਹੁਣ ਵੀ ਮੈਂ ਉਹਨਾਂ ਨੂੰ ਹਦਾਇਤ ਕੀਤੀ ਦੋਨਾਂ ਪਾਰਟੀਆਂ ਨੂੰ ਵੀ ਆਪਣੇ ਕਾਗਜ਼ ਪੱਤਰ ਲੈ ਕੇ ਬੀ ਡੀ ਓ ਸਾਹਿਬ ਕੋਲ ਜਾਓ, ਉਹ ਦੱਸਣਗੇ ਵੀ ਇਹ ਪੰਚਾਇਤੀ ਗਲੀ ਆ ਜਾਂ ਪਲਾਟ ਆ, ਉਹ ਆਪੇ ਦੱਸਣਗੇ ਕਾਗਜ਼ ਪੱਤਰ ਚੈੱਕ ਕਰਕੇ ਉਹਨਾਂ ਨੂੰ।
ਉਹਨਾਂ ਦਾ ਪਰਿਵਾਰ ਦਾ ਕਹਿਣਾ ਵੀ ਸਾਨੂੰ ਕੋਈ ਜਗ੍ਹਾ ਦਾਨ ਕਰਕੇ ਗਿਆ ਸੀ, ਦੇ ਕੇ ਗਿਆ, ਉਹਦਾ ਸਟਾਂਪ ਵਗੈਰਾ ਬਣਿਆ ਕੋਈ ਇੱਦਾਂ ਦਾ ਦਿਖਾਇਆ ਤੁਹਾਨੂੰ ਡਾਕੂਮੈਂਟ ਉਹਨਾਂ ਨੇ ਕਿ ਨਹੀਂ?
ਬਿਲਕੁਲ ਨਹੀਂ ਦਿਖਾਇਆ। ਲਿਆਉਣ, ਜੇ ਕੋਈ ਦਾਨ ਕਰਕੇ ਗਿਆ ਤਾਂ ਲਿਆ ਕੇ ਮੈਨੂੰ ਦਿਖਾਉਣ। ਮੈਂ ਤਾਂ ਉਹਨਾਂ ਨੂੰ ਕੱਲ੍ਹ ਦਾ ਕਹੀ ਜਾਂਦਾ, ਦਿਖਾਓ ਮੈਨੂੰ ਕੀ ਜਿਹੜੀ ਕੋਈ ਰਜਿਸਟਰੀ ਆ, ਕੋਈ ਦਾਨ ਕੀਤਾ, ਕੋਈ ਐਗਰੀਮੈਂਟ ਵਗੈਰਾ ਦਿਖਾਓ। ਕੱਲ੍ਹ ਦਾ ਕੱਲ੍ਹ ਦਾ ਕਹੀ ਜਾਂਦਾ ਮੈਂ ਉਹਨਾਂ ਨੂੰ।
ਤੁਹਾਨੂੰ ਦੇ ਨਹੀਂ ਗਏ ਕੋਈ?
ਬਿਲਕੁਲ ਕੁਛ ਨਹੀਂ ਦੇ ਗਏ।
ਦੋਨੇ ਪਾਰਟੀਆਂ ਵੱਲੋਂ ਨਹੀਂ ਆਏ ਕਿ ਇੱਕ ਪਾਰਟੀ ਵੱਲੋਂ ਨਹੀਂ ਆਏ?
ਦੋਨੇ ਪਾਰਟੀਆਂ ਮੇਰੇ ਕੋਲ ਤਾਂ ਆਈਆਂ ਨਹੀਂ ਜੀ।
ਅੱਛਾ, ਪਹੁੰਚੀਆਂ ਨਹੀਂ।
ਹਾਂਜੀ।